ਮੈਂ ਨੀ ਕੋਲ ਕਿਸੇ ਦੀ ਚੱਲਦੀ, ਮੈਨੂੰ ਢਿੱਲੇ ਨਾ ਦਿਖਾ, ਕੱਕਾ ਕੱਢ ਕੇ ਮੈਂ ਰੱਖ ਲੈਨੀ ਆ, ਬਚਣਾ ਤਾਂ ਨਹੀਂ ਨੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੈੱਡਫੋਨ ਲਗਾ ਕੇ ਹੀ ਮੇਰੀ ਵੀਡੀਓ ਦੇਖਿਆ ਕਰੋ, ਕਿਉਂਕਿ ਮੇਰੀ ਵੀਡੀਓ 'ਚ ਹੁੰਦੀਆਂ ਨੇ ਗਾਲਾਂ, ਬਹੁਤ ਸਾਰੀਆਂ ਵੀ ਹੋ ਸਕਦੀਆਂ, ਘੱਟ ਵੀ ਹੋ ਸਕਦੀਆਂ। ਸੋ ਡਿਸਕਲੇਮਰ ਇਸੇ ਕਰਕੇ ਦਿੱਤਾ ਜਾਂਦਾ। ਬੋਲ ਕੇ ਵੀ ਦੱਸ ਰਹੀ ਹਾਂ, ਪੰਜ ਸੈਕਿੰਡ ਦਾ, ਤਿੰਨ ਸੈਕਿੰਡ ਦਾ ਕਿ ਕਿੰਨੇ ਸੈਕਿੰਡ ਦਾ ਸਟਾਰਟਿੰਗ 'ਚ ਵੀ ਚੱਲਦਾ ਹੈ ਕਿ ਅਲਰਟ ਹੋ ਜਾਓ, ਠੀਕ ਹੈ? ਸੋ ਸਮਝ ਕੇ ਅੱਗੇ ਦੇਖਿਆ ਕਰੋ। ਤੇ ਗੱਲ ਕਰਦੇ ਹਾਂ ਅੱਜ ਇਨਫੋਰਮੇਸ਼ਨ ਦੇ ਬਾਰੇ। ਬਹੁਤ ਜੇ ਤੁਸੀਂ ਪਤਲਾ ਹੋਣਾ ਚਾਹ ਰਹੇ ਹੋ ਜਾਂ ਸਲਿਮ ਹੋਣਾ ਹੈ, ਤੁਸੀਂ ਹੈਲਥ ਕੌਨਸ਼ੀਅਸ ਹੈਗੇ ਹੋ, ਤਾਂ ਤੁਸੀਂ ਆ ਜਿਹੜੀ ਹੈਗੀ ਹੈ, ਕੀ ਨਾਮ ਇਹਦਾ, ਨਾਮ ਤਾਂ ਕੌਰ ਬਲੌਗ ਕੇ ਪਤਾ ਨਹੀਂ ਇੰਡੀਅਨ ਲਾਈਫ ਸਟਾਈਲ, ਪਤਾ ਨਹੀਂ ਕੀ ਲਾਉਣਾ ਲਸਣ, ਮੈਂ ਤੈਨੂੰ ਵੱਡੇ ਚਿੱਤੜਾਂ ਵਾਲੀ ਕਹਿੰਦੀ ਆ ਭਈਆ, ਬਸ ਸਿੰਪਲ। ਲੋਕੀ ਕਹਿੰਦੇ ਕੋਰੀਅਨ ਬਿਊਟੀ, ਮੇਰੇ ਲੋੜੇ ਦੀ ਬਿਊਟੀ ਡੈਡੀ ਦੇ। ਆਹੋ।
ਮੈਂ ਲੈ ਰਹੀ ਹਾਂ black coffee as a pre workout. ਇੱਧਰ ਮੰਮੀ ਹੋਣੀ
ਕਾਫੀ ਕਾਫੀ ਭੈਣ ਜੀ ਕਾਫੀ ਲੈ ਰਹੇ ਹੋ, ਵੈਰੀ ਗੁੱਡ, ਸ਼ਾਬਾਸ਼। ਹੈਂ, ਤੇ ਜਰਾ ਟਾਈਮ ਵੀ ਦੱਸ ਦਿਓ ਭੈਣ ਜੀ, ਆ ਤੁਸੀਂ ਕਾਫੀ ਕਿਸ ਟਾਈਮ ਲੈ ਰਹੇ ਹੋ? ਇਹ ਇਹਦਾ ਇੱਕ ਬਲੌਗ ਹੈ ਜਿਹ 'ਚ ਆਪਣੇ ਹੈਲਥ ਰਿਲੇਟਡ ਗੱਲਾਂ ਬਾਤਾਂ ਕਰ ਰਹੀ ਹੈ। ਵੈਰੀ ਗੁੱਡ, ਬਹੁਤ ਸੋਹਣਾ ਲੱਗਿਆ, ਕੀਪ it up, ਮੇਰਾ ਆਸ਼ੀਰਵਾਦ ਤੇਰੇ ਸਾਥ ਹੈ, ਤੂੰ ਜਲਦੀ ਸੁੱਖੀ ਡੱਡੀ ਹੋ ਜਾਏ ਸੋਨੂ ਕੀ ਤਰ੍ਹਾਂ, ਤੇ ਮੰਮੇ ਘਸ ਜਾਏ। ਤੇ ਤੇ ਇਹ ਲੈ ਰਹੀ ਹੈ ਕਾਫੀ, ਠੀਕ ਹੈ। ਇਹਦੇ ਅਕੋਰਡਿੰਗ ਕਾਫੀ ਲੈਣਾ ਮੇਰੇ ਹਿਸਾਬ ਨਾਲ ਮੈਨੂੰ ਕੀ ਲੱਗਦਾ, ਜਿਹੜੀ ਬਲੈਕ ਕਾਫੀ ਹੈਗੀ ਆ ਮਾਰਨਿੰਗ ਟਾਈਮ ਦੀ ਬੈਸਟ ਹੈ, ਠੀਕ ਹੈ। ਅਗਰ ਤਾਂ ਤੂੰ ਹੈਗੀ ਹੈ ਛੋਈ ਮੋਈ ਸਤਾਰਾਂ ਅਠਾਰਾਂ ਉੱਨੀ ਵੀਹ ਇੱਕੀ ਸਾਲਾਂ ਦੀ, ਤਾਂ ਤਾਂ ਤੂੰ ਲੈ। ਤੇਰਾ ਇੱਕ ਬੱਚਾ ਹੈ, ਤੂੰ ਮੇਰੇ ਖਿਆਲ ਤੀਹ ਪਲੱਸ ਜਾਂ ਚਾਲੀ ਦੇ ਨੀਅਰ ਅਬਾਊਟ ਹੋ ਗਈ ਹੋਣੀ ਸ਼ਾਇਦ, ਇੱਦਾਂ ਮੈਨੂੰ ਲੱਗਦਾ ਹੈ। ਹੈਂ, ਜੋ ਤੇਰੇ ਬੱਚੇ ਬੁੱਚੇ ਹੈਗੇ ਤੀਹ ਤਾਂ ਹੋਣੀ, ਕਲੀਅਰਲੀ ਗੱਲ ਹੈ। ਤਾਂ ਤੈਨੂੰ ਸ਼ਾਮ ਵੇਲੇ ਕਾਫੀ ਨਹੀਂ ਲੈਣੀ ਚਾਹੀਦੀ, ਨਾ ਹੀ ਲੋਕਾਂ ਨੂੰ ਦੱਸਣਾ ਚਾਹੀਦਾ ਲੈ ਸਕਦੇ ਆ ਜਾਂ ਜਿਸ ਹਿਸਾਬ ਦੀ ਤੂੰ ਬਲੌਗ ਦੇ ਵਿੱਚ ਰეკਮੈਂਡ ਕਰ ਰਹੀ ਆ ਚੀਜ਼ਾਂ। ਸੋ ਇਸ ਤਰ੍ਹਾਂ ਦੀ ਜਿਹੜੀ ਫੇਕ ਇਨਫੋਰਮੇਸ਼ਨ ਹੈ, ਫਾਲਸ ਇਨਫੋ ਹੈਗੀ ਹੈ, ਲੋਕਾਂ ਦੇ ਅੱਗੇ ਸਪਰੈਡ ਹੁੰਦੀ ਹੈ ਬਲੌਗਰਾਂ ਦੇ ਥਰੂ, ਇਸ ਚੀਜ਼ ਤੋਂ ਦਿੱਕਤ ਹੈ ਸਾਨੂੰ। ਅੱਗੇ ਦੇਖਦੇ ਹਾਂ ਭੈਣ ਜੀ ਦਾ।
ਮੰਮੀ ਹੋਣੀ ਲੱਗੇ ਨੇ ਗੱਲਾਂ ਬਾਤਾਂ ਤੇ ਮੈਂ ਚੱਲੀ ਆ ਜਿਮ।
ਦੇਖ ਲੈ ਹੁਣ ਭੈਣ ਜੀ, ਜਿਸ ਹਿਸਾਬ ਦਾ ਤੁਸੀਂ ਦਿਖਾਇਆ ਵਾ ਹੈ, ਅੱਜ ਇਸ ਤਰ੍ਹਾਂ ਦਾ ਦਿਖਾਉਂਦੇ ਪਏ ਆ। ਹੁਣ ਤੁਸੀਂ ਕਹੋਗੇ ਕਿ ਭਈ ਸਾਡੇ ਕੱਚੇ ਚਿੱਠੇ ਖੋਲ੍ਹਤੇ, ਸਾਨੂੰ ਐਂ ਕਰਤਾ, ਸਾਨੂੰ ਉਹ ਕਰਤਾ, ਇੱਥੇ ਵੀ ਦੇਖ ਲਓ ਕਲੀਅਰਲੀ। ਤੇ ਇਹ ਇਹ ਕੀ ਚੀਜ਼ ਹੈ? ਹੈਂ, ਕੀ ਚੀਜ਼ ਹੈ? ਤੁਸੀਂ ਆਪ ਦੀਆਂ ਘਰ ਦੀਆਂ ਧੀਆਂ ਮਾਵਾਂ ਨੂੰ ਥੋੜਾ ਪਰਦੇ 'ਚ ਰੱਖੋ। ਜੇ ਕੋਈ ਰਿਸ਼ਤੇਦਾਰ ਆਇਆ ਉਹਨੂੰ ਪਰਦੇ 'ਚ ਰੱਖ ਲੈ, ਜੇ ਰੱਖਣਾ ਹੈ ਤਾਂ ਤਰੀਕੇ ਨਾਲ ਰੱਖ। ਹੈਂ, ਨਹੀਂ ਚੰਗੀਆਂ ਲੱਗਦੀਆਂ ਫੇਰ ਕਹਿੰਦੇ ਹੋ ਕਿ ਮੈਂ ਬਲੌਗਰਾਂ ਦੀ ਮੰਮੇ ਮੁੰਮੇ ਬੋਡੀ ਪਾਰਟ ਚੱਕ ਕੇ ਲੈ ਕੇ ਆਉਂਦੀ। ਮੈਂ ਕੀ ਕਰਾਂ ਹੁਣ, ਮੈਨੂੰ ਦੱਸੋ। ਇਹ ਥਣ ਕੱਢ ਕੇ ਬੈਠੀ ਮਾਤਾ ਜੀ, ਆ ਥਣ ਕੱਢ ਕੇ ਬੈਠੀ ਮਾਤਾ ਜੀ, ਮੈਂ ਇਹਦੇ ਥਣ ਕੱਢਾਂ ਜਾਂ ਨਾ ਕੱਢਾਂ? ਇਹ ਤਾਂ ਗੱਲ ਹੈ, ਸਾਲੇ ਸਮਝਦੇ ਨਹੀਂ। ਭੈਣ ਚੱਲ ਇਲਜ਼ਾਮ ਮੇਰੇ ਤੋਂ ਲਾ ਦਿੰਦੇ, ਮੈਂ ਇਹਦੇ ਚਾਰ ਮੰਮੇ ਕਰਤੇ, ਦੋ ਮੰਮੇ ਕਰਤੇ। ਉਹ ਮੰਮੇ ਲੁਕੋ ਕੇ ਰੱਖੋ ਆਪਣੇ, ਲੁਕੋ ਕੇ ਰੱਖੋ, ਲੁਕੋ ਕੇ, ਜਿੱਦਾਂ ਲੁਕੇ ਹੋਏ ਆ ਨਾ, ਆਪ ਦੇ ਵੀ ਲੁਕੋ ਕੇ ਰੱਖੋ।
ਤੇ ਮੈਂ ਚੱਲੀ ਆ ਜਿਮ।
ਜਿਮ ਜਾਰੀ ਭੈਣ ਜੀ, ਜਿਮ ਜਾਰੀ, ਵੈਰੀ ਗੁੱਡ, ਸ਼ਾਬਾਸ਼, ਗੈਟ ਆਊਟ।
ਹਾਂਜੀ, ਇੱਥੇ ਬਹੁਤ ਜ਼ਿਆਦਾ ਗਰਮੀ ਸੀਗੀ। ਇੱਥੇ ਮੇਰੇ ਕਾਰਡੀਓ ਦੇ ਦੋ ਸੈੱਟ ਜਿਹੜੇ ਸੀਗੇ ਕੰਪਲੀਟ ਹੋ ਚੁੱਕੇ ਸੀ ਤੇ ਹਾਲਤ ਦੇਖ ਲਓ ਕਿੰਨੀ ਜ਼ਿਆਦਾ ਖਰਾਬ ਹੋਈ ਹੋਈ ਆ। ਤੇ ਅੱਜ ਗਰਮੀ ਬਹੁਤ ਜ਼ਿਆਦਾ ਸੀਗੀ, ਧੁੱਪ ਵੀ ਬਹੁਤ ਜ਼ਿਆਦਾ ਨਿਕਲੀ ਹੋਈ ਸੀਗੀ ਤੇ ਜਦੋਂ ਪਸੀਨਾ ਆਉਂਦਾ ਉਦੋਂ ਹੀ ਵਰਕਆਊਟ ਕਰਨ ਦਾ ਜਿਹੜਾ ਮਜ਼ਾ ਆਉਂਦਾ।
ਹਾਏ ਗਰਮੀ, ਹਾਏ ਪਸੀਨਾ। ਪਹਿਲੀ ਗੱਲ ਤਾਂ ਜਿਹੜੀ ਤੂੰ ਪਾਈ ਹੈ ਨਾ, ਲੈਗੀ ਪਾਈ ਹੈ, ਦੂਰੋਂ ਦੀ ਸੀਰੀਅਸਲੀ ਮੈਨੂੰ ਇੱਕ ਵਾਰੀ ਲੱਗਿਆ ਕਿ ਥੱਲੇ ਕੁਛ ਨਹੀਂ ਪਾਇਆ।
ਜਮਾ ਨੰਗੀ ਹੈ ਤੂੰ, ਥੰਬਨੇਲ 'ਚ ਵੀ ਆ ਫੋਟੋ ਲਈ ਹੈ। ਹੈਂ, ਬੜੀ ਚਲਾਕ ਹੈ। ਹੂੰ, ਦਿਖਾਣਾ ਵੀ ਹੈ ਤਾਂ ਨਹੀਂ ਵੀ ਦਿਖਾਣਾ। ਥੰਬਨੇਲ ਥੰਬਨੇਲ ਤੇ ਲਾ ਤੇ ਇਦਾਂ ਦੀ ਫੋਟੋ ਕਿ ਲੋਕਾਂ ਨੂੰ ਲੱਗੇ ਹਾਏ ਕੋਰੀਅਨ ਬਿਊਟੀ, ਵੱਡੇ ਵੱਡੇ ਚਿੱਤੜ ਨੰਗੇ ਮਿਲਣਗੇ ਦੇਖਣ ਨੂੰ। ਲੱਲ ਮਿਲਣਾ ਕੁਛ ਕੁਛ ਨਹੀਂ ਹੈਗਾ। ਉਹਨੇ ਲੈਗਿੰਗ ਪਾਈ ਹੈ ਕੁਛ ਇਦਾਂ ਦੀ ਸਕਿਨ ਕਲਰ ਦੀ। ਉਹ ਫੁੱਦੂਓ, ਚੱਲ ਛੱਡ ਯਾਰ, ਛੱਡ। ਹਾਂ, ਗਰਮੀ ਗਰਮੀ ਭੈਣ ਜੀ, ਗਰਮੀ ਤਾਂ ਹੋਣੀ ਹੈ। ਐਡੇ ਐਡੇ ਮੰਮੇ ਲੈ ਕੇ ਤੂੰ ਸੁੱਟੇ ਹੋਏ ਆ ਤਾਂ ਸੜਕਾਂ ਤੇ, ਗਰਮੀ ਨਹੀਂ ਹੋਣੀ ਤਾਂ ਹੋਰ ਕੀ ਹੋਣਾ ਹੈ? ਉੱਪਰੋਂ ਦੀ ਬਰਾ ਤੂੰ ਆਪਦੇ ਸਾਈਜ਼ ਦੀ ਪਾ ਲਾ ਭਈ। ਐਡੇ ਐਡੇ ਮਤਲਬ ਅਮ, ਸਮਾਨ ਦੇ ਉੱਤੇ ਵਾਲੀ ਤੂੰ ਚੜਾਤੀ ਟੋਪੀਆਂ। ਐਡਾ ਤੇਰਾ ਹੈਗਾ, ਐਡਾ ਐਡਾ ਸਾਫ ਪਤਾ ਲੱਗ ਰਿਹਾ, ਐਡਾ ਇੱਥੇ, ਐਡਾ ਇੱਥੇ, ਐਡਾ ਐਡਾ ਐਡਾ। ਉੱਪਰੋਂ ਦੀ ਤੂੰ ਸਪੋਰਟਸ ਬਰਾ ਪਾ ਲਈ, ਟੀਨੇਜ ਕੁੜੀਆਂ ਵਾਲੀ, ਕਾਲਜ ਗੋਇੰਗ ਗਰਲ ਵਾਲੀਆਂ ਜਿਹੜੀਆਂ ਬਰਾਵਾਂ ਆਉਂਦੀਆਂ ਨਾ ਸਪੋਰਟਸ, ਉਹ ਵੀ ਤੇਰੀ ਚੂਚੀਆਂ ਵੀ ਨਹੀਂ ਲੱਗੀਆਂ ਗਈਆਂ ਉਹ ਤੋਂ ਸਾਫ ਪਤਾ ਚੱਲ ਰਿਹਾ ਕਿੱਦਾਂ ਸੁੱਟੇ ਪਏ ਆ। ਮੈਨੂੰ ਬੜਾ ਤਰਸ ਆ ਰਿਹਾ। ਉਹ ਬਰਾ ਬਰੂ ਲੈ ਚੱਜ ਦੀ, ਇਨੈਮਰ ਦੀ ਲੈ ਲਾ, ਜੋ ਕਿ ਤਾਂ ਆਂਦੀ ਨਹੀਂ ਹੈ ਵੱਡੇ ਸਾਈਜ਼ ਦੀ, ਹਨਾ? ਇਨੈਮਰ ਦੀ ਆਂਦੀ ਹੈ, ਬਹੁਤ ਸਾਰੇ ਫੋਰਨ ਬ੍ਰਾਂਡ ਹੈਗੇ, ਉਹਦੇ ਲੈ ਲਾ। ਇਹ 'ਚ ਕਿਹੜੀ ਮਾਰਕ ਐਂਡ ਸਪੈਂਸਰ ਕਰਕੇ ਇੱਕ ਬ੍ਰਾਂਡ ਹੈਗਾ, ਉਹਦੇ ਲੈ ਲਾ ਜਾ ਕੇ। ਉਹ ਮੈਂ ਬਰਾ ਲੈ ਲਾ, ਵੱਡੇ ਬ੍ਰਾਂਡ ਆ, ਮਾਲਾਂ 'ਚ ਜਾ, ਵਧੀਆ ਮਿਲ ਜਾਂਦੀ ਹੈ। ਐਸੀ ਨਹੀਂ ਹੈ ਕਿ ਤੇਰੇ 'ਚ ਕੋਈ ਦਿੱਕਤ ਹੈ। ਬਹੁਤ ਵਧੀਆ ਲੱਗੀ ਆ ਆ ਮੈਨੂੰ ਪਰਸਨਲੀ ਬੜੀ ਖੁਸ਼ੀ ਹੋਈ ਕਿ ਤੂੰ ਆਪਣੇ ਅ, ਮਤਲਬ ਸਿਹਤ ਦਾ ਧਿਆਨ ਰੱਖ ਰਹੀ।
ਤੇ ਹਾਂਜੀ, ਇੱਥੇ ਮੇਰਾ ਵਰਕਆਊਟ ਸੀ ਸਾਰਾ ਕੰਪਲੀਟ ਹੋ ਚੁੱਕਿਆ ਸੀ, ਕਾਰਡੀਓ, ਸਟਰੈਂਥ। ਅੱਜ ਸੀਗੀ ਮੇਰੀ ਬੈਕ ਦੀ ਐਕਸਰਸਾਈਜ਼, ਕਿਉਂਕਿ ਅੱਜ ਸੀਗਾ ਮੰਡੇ ਤੇ ਮੰਡੇ ਨੂੰ ਮੇਰੀ ਬੈਕ ਐਕਸਰਸਾਈਜ਼ ਹੁੰਦੀ ਆ। ਤੇ ਪੂਰੀ ਇੱਥੇ ਮੈਂ ਥੱਕ ਚੁੱਕੀ ਸੀਗੀ। ਲਾਸਟ ਦੇ ਵਿੱਚ ਮੈਂ ਟਮੀ ਦੀ ਐਕਸਰਸਾਈਜ਼
ਹੋ ਗਿਆ, ਐਕਸਰਸਾਈਜ਼ ਹੋ ਗਈ ਮੇਰੀ ਬੈਕ ਦੀ ਐਕਸਰਸਾਈਜ਼ ਸੀਗੀ। ਤੇਰੀ ਬੈਕ ਦੀ ਕਾਹਦੀ ਐਕਸਰਸਾਈਜ਼ ਮੈਨੂੰ ਦੱਸ? ਅੱਡੇ ਅੱਡੇ, ਨਹੀਂ ਨਹੀਂ, ਐਡਾ ਤਾਂ ਮੰਮਾ ਹੈ ਤੇਰਾ। ਅੱਡੇ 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 ਅੱਡੀ ਬੈਕ ਦੀ ਐਕਸਰਸਾਈਜ਼ ਮੈਨੂੰ ਦੱਸ ਕਾਹਦੀ ਕਾਹਦੀ ਭੈਣ ਜੀ, ਕਾਹਦੀ ਕਾਹਦੀ ਕਾਹਦੀ? ਕੀ ਚੂਤੀਆ ਗਿਰੀ ਕਰ ਰਹੀ ਆ ਤੂੰ? ਕੰਟੈਂਟ ਦੇ ਨਾਂ ਤੇ ਭੈਣ ਜੀ ਤੁਸੀਂ ਕੁਝ ਵੀ ਆਪਣਾ ਸੱਤਿਆਨਾਸ਼ ਮਾਰੋਗੇ ਤਾਂ ਦੇਖਣ ਵਾਲੇ ਦਾ ਵੀ ਸੱਤਿਆਨਾਸ਼ ਮਾਰੋਗੇ। ਐਡੀ ਬੁੰਡ ਦੀ ਕਿਹੜੀ ਐਕਸਰਸਾਈਜ਼ ਹੁੰਦੀ ਹੈ ਮੈਨੂੰ ਦੱਸੋ। ਮੈਂ ਸਟਰੈਂਥ ਕਰ ਰਹੀ ਸੀ, ਮੈਂ ਆਪਣੀ ਬੁੰਡ ਨੂੰ ਟਾਈਟ ਕਰ ਰਹੀ ਸੀ, ਸਟਰੈਂਥਨਿੰਗ ਕਰ ਰਹੀ ਸੀ ਬੁੰਡ ਤੇ ਭੈਣ ਚੋਦ।
ਤੇ ਮੰਡੇ ਨੂੰ ਮੇਰੀ ਬੈਕ ਐਕਸਰਸਾਈਜ਼ ਹੁੰਦੀ ਆ ਤੇ ਪੂਰੀ ਇੱਥੇ ਮੈਂ ਥੱਕ ਚੁੱਕੀ ਸੀਗੀ। ਲਾਸਟ ਦੇ ਵਿੱਚ ਮੈਂ ਟਮੀ ਦੀ ਐਕਸਰਸਾਈਜ਼ ਲਗਾਉਂਦੀ ਹੁੰਦੀ ਆ,
ਮੰਡੇ ਨੂੰ ਮੇਰੀ ਬੈਕ ਦੀ ਐਕਸਰਸਾਈਜ਼ ਹੁੰਦੀ ਹੈ, ਲਾਸਟ ਦੇ ਵਿੱਚ ਮੈਂ ਟਮੀ ਦੀ ਐਕਸਰਸਾਈਜ਼ ਲਾਉਂਦੀ ਹੁੰਦੀ ਆ। ਵਾਹ, ਅੱਛਾ।
ਸਟਰੈਂਥ ਵੀ ਕਰ ਲੈਂਦੀ ਹਾਂ, ਕਾਰਡੀਓ ਵੀ ਕਰ ਲੈਂਦੀ ਹਾਂ ਤੇ ਆਪਣਾ ਜਿਹੜਾ ਹੁੰਦਾ ਹੈ ਨਾ ਸਾਈਕਲਿੰਗ ਵੀ ਕਰ ਲੈਂਦੇ ਹੁੰਦੇ ਆਪਾਂ ਤੇ ਸਾਰਾ ਕੁਝ ਆਲ ਓਵਰ ਮੈਂ ਵਰਕਆਊਟ ਪੂਰਾ ਕੰਪਲੀਟ ਕਰਕੇ।
ਲੱਗ ਰਹੀ ਹੈ ਨਾ ਨੰਗੀ ਪੂਰੀ, ਲੱਗ ਰਹੀ ਨਾ ਪੂਰੀ ਨੰਗੀ ਕਿ ਭਾਈ ਕੀ ਮਤਲਬ ਤੇਰਾ? ਮੈਨੂੰ ਨਾ ਪਹਿਲਾਂ ਤਾਂ ਮੈਂ ਬੜੀ ਖੁਸ਼ ਹੋਈ ਸੀ ਕਿ ਨਹੀਂ ਯਾਰ, ਸੀਰੀਅਸਲੀ ਇਹ ਹੈਲਥ ਨੂੰ ਲੈ ਕੇ ਬਹੁਤ ਕੌਨਸ਼ੀਅਸ ਹੈ। ਜਦ ਤੂੰ ਕਾਫੀ ਸ਼ੋਫੀ ਦਾ ਅਹ, ਦਿਖਾਇਆ ਕਲਿੱਪ ਨਾ, ਵਧੀਆ ਸੀਗਾ, ਪਰ ਕਾਫੀ ਦਾ ਟਾਈਮ ਗਲਤ ਸੀਗਾ। ਰਾਤ ਵੇਲੇ, ਸ਼ਾਮ ਵੇਲੇ ਕਾਫੀ ਨਹੀਂ ਲੈਣੀ, ਓਕੇ? ਤੇ ਜਿਹੜੀ ਤੂੰ ਦਿਖਾ ਰਹੀ ਨਾ ਕਰਤੂਤਾਂ, ਨਾ ਕਰ ਪੁੱਤਰ, ਨਾ ਕਰ। ਮੈਂ ਮੈਂ ਤੇਰੀ ਦੁਸ਼ਮਣ ਨਹੀਂ ਹੈਗੀ, ਮੈਂ ਕਿਸੇ ਬਲੌਗਰ ਦੀ ਦੁਸ਼ਮਣ ਨਹੀਂ ਹੈ, ਠੀਕ ਹੈ? ਮੈਂ ਤੁਹਾਨੂੰ ਇੱਕ ਜਸਟ ਇੱਕ ਆਪਣਾ ਐਕਸਪੀਰੀਅੰਸ, ਲਾਈਫ ਐਕਸਪੀਰੀਅੰਸ ਹੈਗਾ ਮੇਰਾ ਹਸਪੀਟਲ ਦਾ, GYM ਦਾ, ਤੇ ਮੈਂ ਉਹ ਸ਼ੇਅਰ ਕਰ ਸਕਦੀ ਹਾਂ, ਉਹ ਆਪਣੇ ਥਾਟ ਕਲੀਅਰ ਕਰ ਸਕਦੀ ਹਾਂ ਤੁਹਾਡੇ ਨਾਲ ਗੱਲਾਂ ਕਰਕੇ। ਜੇ ਤੁਹਾਨੂੰ ਕੋਈ ਦਿੱਕਤ ਹੈ ਤਾਂ ਤੁਸੀਂ ਮੇਰੇ ਨਾਲ ਗੱਲ ਕਰ ਸਕਦੇ, ਨਹੀਂ ਤਾਂ ਤੁਹਾਡੇ ਤੁਹਾਡੇ ਕੋਲ ਤਾਂ ਤੁਹਾਡੇ ਰਾਈਟ ਹੈਗੇ।
ਹੁੰਦੀ ਹਾਂ ਤੇ ਮੈਂ ਪੂਰੇ ਤਿੰਨ ਘੰਟੇ ਵਰਕਆਊਟ ਕਰਦੀ ਹਾਂ। ਟਾਈਮ ਇੱਥੇ ਤੁਸੀਂ ਦੇਖ।
ਤਿੰਨ ਘੰਟੇ ਵਰਕਆਊਟ, ਸੀਰੀਅਸਲੀ? ਮੈਂ ਤਿੰਨ ਘੰਟੇ, ਇਹ ਇਹ ਕਹਿੰਦੀ ਹੈ ਤਿੰਨ ਘੰਟੇ ਮੈਂ ਅਹ ਮੈਂ ਤਿੰਨ ਘੰਟੇ, ਹਾਂ ਓਏ ਸੱਚੀ ਯਾਰ, ਸੌਰੀ ਸੌਰੀ ਸੌਰੀ, ਹੱਥ ਜੋੜ ਕੇ ਮਾਫੀ ਮੰਗਦੀ ਹਾਂ ਮੈਂ ਤੇਰੇ ਤੋਂ, ਸੌਰੀ। ਤੇਰੇ ਐਡੇ ਮੰਮੀਆਂ ਐਡੀ ਬੌਂਡ ਲਈ ਤਿੰਨ ਘੰਟੇ ਵੀ ਘੱਟ ਹੈ, ਛੇ ਘੰਟੇ ਲਾਇਆ ਕਰ।
ਵਰਕਆਊਟ ਕਰਦੀ ਹਾਂ। ਟਾਈਮ ਇੱਥੇ ਤੁਸੀਂ ਦੇਖ ਸਕਦੇ ਹੋ, ਪੂਰੇ ਪ੍ਰੋਪਰ ਅੱਠ ਵੱਜ ਚੁੱਕੇ ਨੇ ਤੇ ਬਾਹਰ ਕਾਫੀ ਜ਼ਿਆਦਾ ਹਨੇਰਾ ਵੀ ਹੋ ਚੁੱਕਿਆ ਸੀ। ਬਾਕੀ ਕਾਫੀ ਘਰ ਦੇ ਕੋਲ ਹੀ ਆ ਜਿਮ, ਇਸ ਕਰਕੇ ਮੈਨੂੰ ਬਹੁਤ ਈਜ਼ੀ ਹੁੰਦਾ ਆਉਣਾ ਜਾਣਾ। ਤੇ ਇਸ ਟਾਈਮ ਜਿਮ ਵੀ ਖਾਲੀ ਹੁੰਦੀ ਆ ਤੇ ਮੈਨੂੰ ਵਰਕਆਊਟ ਕਰਨਾ ਬਹੁਤ ਈਜ਼ੀ ਹੁੰਦਾ ਕਿਉਂਕਿ ਮਸ਼ੀਨਾਂ ਵਿਹਲੀਆਂ ਹੁੰਦੀਆਂ ਨੇ। ਹਾਂਜੀ।
ਐਡੀ ਰਾਤ ਨੂੰ, ਚੱਲ ਠੀਕ ਹੈ, ਟਾਈਮ ਸ਼ਾਮ ਵੇਲੇ ਵੀ ਕਰ ਸਕਦੇ, ਕੋਈ ਚੱਕਰ ਵਾਲੀ ਗੱਲ ਨਹੀਂ ਹੈ। ਐਡੀ ਰਾਤ ਨੂੰ ਤੂੰ, ਚੱਲ ਠੀਕ ਹੈ, ਸਾਰੀਆਂ ਗੱਲਾਂ ਮੈਂ ਕਰਦੀ ਹਾਂ। ਜਿਮ ਮੇਨ ਗੱਲ ਤੇ ਆਉਂਦੀ, ਜਿਮ ਖਾਲੀ ਹੁੰਦਾ, ਜਿਮ ਮੈਂ ਈਜ਼ੀ ਰਹਿੰਦੀ ਹੈ, ਮੈਂ ਐਕਸਰਸਾਈਜ਼ ਖਾਲੀ ਰਹਿੰਦੀ ਹੈ। ਕਿਉਂ ਤੇਰੇ ਚ ਤੜਕੇ ਇੱਕ ਸਾਈਕਲ ਦੇ ਉੱਤੇ ਪੂਰੇ ਨਹੀਂ ਆਉਂਦੇ, ਤੈਨੂੰ ਚਾਰ ਸਾਈਕਲਾਂ ਚਾਹੀਦੀਆਂ ਆਪਣੀ ਗੰਢ ਟਿਕਾਉਣ ਨੂੰ, ਹੈ ਕਿਆ ਯਾਰ, ਵਾਟ ਨੌਨਸੈਂਸ। ਸਾਫ਼ ਗੱਲ ਕਰਨਾ ਕਿ ਮੈਂ ਕੰਫਰਟੇਬਲ ਨਹੀਂ ਹਾਂ ਏਦਾਂ ਜਿਮ ਕਰਨ 'ਚ, ਜਾਂ ਮੈਂ ਬਲੌਗਿੰਗ ਕਰਨੀ ਹੁੰਦੀ ਹੈ, ਵੀਡੀਓ ਕਲਿੱਪਿੰਗ ਲੈਣੀ ਹੁੰਦੀ ਹੈ, ਇਸ ਕਰਕੇ ਮੈਂ ਲਾਸਟ ਟਾਈਮ 'ਚ ਆਉਂਦੀ ਹਾਂ। ਟੂ the point ਗੱਲ ਕਰੋ। ਜਿਮ ਖਾਲੀ ਹੁੰਦੀ ਹੈ, ਬਟ ਕਿਆ ਹੈ, ਜਦ ਜਿਮ ਭਰਿਆ ਹੁੰਦਾ ਉਸ ਟਾਈਮ ਐਕਸਰਸਾਈਜ਼ ਕਰਨ ਦਾ ਮਜ਼ਾ ਹੀ ਕੁਝ ਹੋਰ ਹੈ, ਖੁਦ ਨੂੰ ਮੋਟੀਵੇਸ਼ਨ ਮਿਲਦੀ ਹੈ, ਬੰਦਾ ਕੰਫਰਟੇਬਲ ਹੋ ਕੇ ਕੁੜੀਆਂ ਕਰ ਸਕਦੀਆਂ ਨੇ। ਮੈਂ ਆਪਣੇ ਅਕੋਰਡਿੰਗ ਦੱਸ ਰਹੀ ਹਾਂ ਬਈ, ਬਾਕੀਆਂ ਦਾ ਤਾਂ ਮੈਨੂੰ ਪਤਾ ਨਹੀਂ। ਕੰਫਰਟੇਬਲ ਰਹਿੰਦਾ, ਡੀਸੈਂਟ ਵੇ ਦੇ ਨਾਲ ਰਹਿੰਦਾ ਕਿ ਹਾਂ ਯਾਰ ਕੋਈ ਵਿੰਗੀ ਟੇਢੀ ਚੀਜ਼ ਹਰਕਤ ਨਾ ਕੋਈ ਐਸੀ ਹੋ ਜਾਵੇ। ਪਰ ਅੱਜ ਕੱਲ੍ਹ ਦੀ ਕੁੜੀਆਂ ਦੀ ਸੋਚ ਹੀ ਵੱਖਰੀ ਹੈ, ਉਹ ਤਾਂ ਕਹਿੰਦੀ ਹੈ ਭੀੜ ਹੋਵੇ ਆਪਾਂ ਮੰਮੇ ਮੁੰਮੇ ਚੱਕ ਕੇ ਦਿਖਾਈਏ, ਬੁੰਡ ਦਿਖਾਈਏ ਫਲਾਨਾ। ਸਾਲਾ ਸੱਚ ਬੋਲਿਆ ਕਰੋ, ਦਿਖਾਵੇ ਨਾ ਕਰਿਆ ਕਰੋ। ਆਹ
ਹਾਂਜੀ, ਇਹ ਵਾਲਾ ਪ੍ਰੋਟੀਨ ਪਾਊਡਰ ਆ ਜਿਹੜਾ ਮੈਂ ਲੈ ਰਹੀ ਹਾਂ। ਫਿਲਹਾਲ ਮੈਨੂੰ ਥੋੜਾ ਟਾਈਮ ਹੀ ਹੋਇਆ ਮੈਂ ਇਹਨੂੰ ਜਿਹੜਾ ਯੂਜ਼ ਕਰ ਰਹੀ ਹਾਂ, ਹਨਾ।
ਮੈਂ ਪ੍ਰੋਟੀਨ ਪਾਊਡਰ ਲੈ ਰਹੀ ਹਾਂ, ਮੈਨੂੰ ਥੋੜਾ ਹੀ ਟਾਈਮ ਹੋਇਆ ਹੈ, ਤੇ ਫਿਰ ਕਿਉਂ ਦੱਸ ਰਹੀ ਹੈ? ਡੱਬਾ ਦਿਖਾ ਕੇ ਵਾਏ ਵਾਏ ਕਿਉਂ ਐਕਸਪਲੇਨ ਕਰ ਰਹੀ ਆ? ਡੱਬਾ ਜਿਹੜਾ ਤੂੰ ਦਿਖਾ ਰਹੀ ਆ ਜੋ ਹੈਗਾ ਪ੍ਰੋਟੀਨ ਪਾਊਡਰ ਲੈ ਰਹੀ ਆ ਤੂੰ, ਵਾਹ ਵਾਓ, ਕੰਪੀਟੀਸ਼ਨ ਲੜਨਾ ਹੈ ਤੂੰ। ਅੱਗੇ ਸੁਣਦੇ ਨਹੀਂ, ਮੈਂ ਪੂਰੀ ਗੱਲ ਸੁਣ ਲਵਾਂ ਫਿਰ ਦਿੰਦੀ ਜਵਾਬ।
ਆਪਾਂ ਨੂੰ ਵਿਟਾਮਿਨਸ ਹੋ ਗਏ। ਵੈਸੇ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਆਪਾਂ ਜਿਹੜੀ ਵਿਮਨਸ ਹੁੰਦੀਆਂ ਨੇ, ਵਿਮਨ ਨੂੰ ਆਪਣਾ ਪ੍ਰੋਟੀਨ ਲੈਣਾ ਚਾਹੀਦਾ, ਕਿਉਂਕਿ ਆਪਾਂ ਨੂੰ ਅੱਜ ਕੱਲ੍ਹ ਇੰਨੇ ਹੈ ਨਾ ਮਿਲਾਵਟਾਂ
ਮਿਲਾਵਟਾਂ ਆ ਚੁੱਕੀਆਂ ਨੇ। ਕੀ ਗੱਲ ਕਰ ਰਹੀ ਹੈ ਆਪਣਾ ਵਿਮਨ ਵਿਮਨ ਵੂਮਨ ਕੀ ਹੈ ਯਾਰ? ਆਪਾਂ ਜਨਾਨੀਆਂ, ਤੈਨੂੰ ਤਾਂ ਮੈਨੂੰ ਇੱਕ ਚੀਜ਼ ਦੱਸੋ ਬਲੌਗਰੋ, ਤੁਹਾਨੂੰ ਪੰਜਾਬੀ ਬੋਲਣ 'ਚ ਹਿੰਦੀ ਬੋਲਣ 'ਚ ਕੀ ਪ੍ਰੋਬਲਮ ਆਉਂਦੀ ਹੈ? ਅੰਗਰੇਜ਼ੀ ਕਿਉਂ ਵਿੱਚ ਝਾੜਨੀ ਹੁੰਦੀ ਹੈ? ਆਪਾਂ ਵੂਮਨ ਵੂਮਨ ਕਿਉਂ ਵਾਈ ਜਨਾਨੀ, ਆਪਾਂ ਔਰਤਾਂ ਜਨਾਨੀਆਂ ਨਹੀਂ ਕਹਿ ਸਕਦੇ? ਕਮਾਲ ਹੈ ਭੈਣ ਜੋ, ਤੁਹਾਨੂੰ ਪਤਾ ਨਹੀਂ ਕੀ ਕਾਹਦੀ ਸ਼ਰਮ ਆਉਂਦੀ ਹੈ ਪੰਜਾਬੀ ਦੇ ਸ਼ਬਦ ਬੋਲਣ ਲੱਗੇ ਜਨਾਨੀਆਂ ਔਰਤਾਂ। ਆਪਾਂ ਜਨਾਨੀਆਂ ਨੂੰ ਕਾਫੀ ਦਿੱਕਤਾਂ ਹੁੰਦੀਆਂ ਵੱਧਦੀ ਉਮਰ ਦੇ ਵਿੱਚ, ਕਾਫੀ ਕਮੀਆਂ ਆ ਜਾਂਦੀਆਂ ਬੋਡੀ ਦੇ ਵਿੱਚ ਸਾਨੂੰ, ਇਸ ਕਰਕੇ ਮਾੜੇ ਮੋਟੇ ਸਪਲੀਮੈਂਟ ਲੈ ਲੈਣੇ ਚਾਹੀਦੇ। ਆਹ ਸਿੰਪਲ ਲਾਈਨ ਬਣਦੀ ਸੀ, ਆਪਾਂ ਵੂਮਨ ਐ ਡੱਬਾ ਜਿਹਾ ਫੜ ਕੇ ਨਾ ਐ ਫੜ ਕੇ ਹਿਲਾਈ ਜਾਂਦੀ ਪਈ।
ਮਿਲਾਵਟਾਂ ਆ ਚੁੱਕੀਆਂ ਨੇ। ਕਿਸੇ ਵੀ ਫਰੂਟ ਦੇ ਵਿੱਚ ਲਾ ਲਓ ਜਾਂ ਕਿਸੇ ਵੀ ਚੀਜ਼ ਦੇ ਵਿੱਚ ਲਾ ਲਓ, ਪ੍ਰੋਟੀਨ ਵਿਟਾਮਿਨਸ ਨਹੀਂ ਮਿਲਦੇ ਹੈਗੇ, ਕਿਉਂਕਿ ਸਾਰੀਆਂ ਚੀਜ਼ਾਂ ਦੇ ਵਿੱਚ ਮਿਲਾਵਟ ਹੋਣ ਲੱਗ ਗਈ। ਹੁਣ ਫਰੂਟ ਵੀ ਦੇਖ ਲਓ ਹੈ ਨਾ, ਕਿੱਦਾਂ ਪਕਾਏ ਜਾਂਦੇ ਨੇ, ਇੰਜੈਕਸ਼ਨ ਲੱਗਦੇ ਨੇ ਅਤੇ।
ਗਿਆਨ ਕੀ ਦੇਵੀ ਕਹਿੰਦੀ ਕਿ ਬਹੁਤ ਮਿਲਾਵਟਾਂ ਆ ਗਈਆਂ, ਜਿਹੜੀ ਤੇਰੀ ਗੱਲ ਬਿਲਕੁਲ ਸਹੀ ਹੈ, ਮਿਲਾਵਟਾਂ ਆ ਗਈਆਂ ਨੇ।
ਤੇ ਫਰੂਟਾਂ 'ਚ ਮਿਲਾਵਟਾਂ ਆ ਗਈਆਂ ਨਾ, ਫਲਾਨਾ ਆ ਗਈਆਂ, ਬਿਲਕੁਲ ਸਹੀ ਹੈ। ਤੇ ਫਿਰ ਪ੍ਰੋਟੀਨ ਦਾ ਕੀ ਕੰਮ ਹੈ? ਅੱਛਾ, ਸਾਰੇ ਪ੍ਰੋਡਕਟ ਸਬਜ਼ੀਆਂ 'ਚ, ਫਰੂਟਾਂ 'ਚ ਮਿਲਾਵਟਾਂ ਆ ਗਈਆਂ, ਜਿਹੜਾ ਤੂੰ ਹੱਥ 'ਚ ਲੌੜਾ ਫੜਿਆ ਉਹਦੇ 'ਚ ਤਾਂ ਉਹ ਤਾਂ ਸ਼ੁੱਧ ਹੈਗਾ, ਉਹ ਤਾਂ ਨੇਚਰ ਨੇ ਸਾਕਸ਼ਾਤ ਤੇਰੀ ਝੋਲੀ 'ਚ ਪਾਇਆ ਵਾ। ਐਂ ਚੋ ਸਾਲੇ ਕਿੱਦਾਂ ਅਨਪੜ੍ਹਤਾ ਹੋਰ ਕਿਹਨੂੰ ਕਹਿੰਦੇ ਆ? ਅਨਪੜ੍ਹਤਾ ਇਸੇ ਚੀਜ਼ ਨੂੰ ਕਹਿੰਦੇ ਆ। ਤੁਸੀਂ ਫਰੂਟ ਨੂੰ, ਸਬਜ਼ੀਆਂ ਨੂੰ ਕਹਿੰਦੇ ਪਏ ਹੋ ਮਿਲਾਵਟਾਂ ਨੇ, ਦੂਜੇ ਪਾਸੇ ਹੱਥ 'ਚ ਸਿੰਥੈਟਿਕ ਚੀਜ਼ ਤੁਸੀਂ ਫੜੀ ਹੋਈ ਆ, ਮੈਨਮੇਡ ਚੀਜ਼ ਫੜੀ ਹੋਈ ਆ, ਉਹਨੂੰ ਰეკਮੈਂਡ ਕਰਦੇ ਪਏ ਹੋ। ਹੱਥ ਭੈਣ ਚ ਫਿਰ ਕਹਿੰਦੇ ਗਾਲਾਂ ਕੱਢਦੀ, ਮੈਂ ਗਾਲਾਂ ਨਾ ਕੱਢਾਂ ਹੁਣ ਤੁਹਾਡੀ ਮੈਂ ਬੁੰਡ ਮਾਰਾਂ ਮਾਰਾਂਗੀ।
ਤੇ ਮੈਨੂੰ ਕਿਸੇ ਮੇਰੇ ਸਬਸਕ੍ਰਾਈਬਰ ਨੇ ਕਮੈਂਟ ਕੀਤਾ ਸੀਗਾ। ਤੇ ਲੋ ਜੀ, ਇਹ ਵਾਲਾ ਪ੍ਰੋਟੀਨ ਆ ਜਿਹੜਾ ਮੈਂ ਲੈ ਰਹੀ ਹਾਂ।
ਸਬਸਕ੍ਰਾਈਬਰ ਨੇ ਰეკਮੈਂਡ ਕੀਤਾ ਸੀ ਜੀ, ਜਿਹਨਾਂ ਜਾਣ ਨਹੀਂ ਪਛਾਣ ਨਹੀਂ, ਪਤਾ ਨਹੀਂ ਕਿੱਥੇ ਬਹਿ ਕੇ ਕੋਈ ਟੀਵੀ ਦੇਖ ਰਿਹਾ, ਫੋਨ 'ਚ ਦੇਖ ਰਿਹਾ, ਉਹਨੇ ਤੈਨੂੰ ਰეკਮੈਂਡ ਕਰਤਾ, ਤੂੰ ਲੈ ਲਿਆ। ਮੇਰਾ ਮੇਰੀ ਰეკਮੈਂਡੇਸ਼ਨ ਤੇ ਤੂੰ ਆ ਪ੍ਰੋਟੀਨ ਸਭ ਛੱਡ ਦੇ, ਸਭ ਛੱਡ ਦੇ, ਮੈਂ ਤਾਂ ਸੁਣੇਗੀ ਕੁਛ ਪੁੱਠਾ ਭੈਣ ਚੋ।
ਤੇ weight ਜਦੋਂ ਆਪਾਂ ਹਨਾ ਘਟਾਉਂਦੇ ਆ, ਸਭ ਤੋਂ ਮੇਨ ਰੋਲ ਪ੍ਰੋਟੀਨ ਦਾ ਹੁੰਦਾ। ਅਗਰ ਆਪਾਂ ਜ਼ਿਆਦਾ ਤੋਂ ਜ਼ਿਆਦਾ ਪ੍ਰੋਟੀਨ ਲਵਾਂਗੇ, ਬਹੁਤ ਛੇਤੀ ਆਪਣਾ weight loss ਹੁੰਦਾ।
ਹੁਣ ਮੈਂ ਕੀ ਕਹਾਂ, ਬਹੁਤ ਛੇਤੀ ਤੁਹਾਡਾ weight loss ਹੋਏਗਾ। ਪ੍ਰੋਟੀਨ ਲਓ, ਪ੍ਰੋਟੀਨ ਮੇਨ ਪਾਰਟ ਹੁੰਦਾ ਵਾ weight loss ਦੇ ਉੱਤੇ, ਬਹੁਤ ਇੰਪੋਰਟੈਂਟ ਪਾਰਟ ਹੁੰਦਾ ਪ੍ਰੋਟੀਨ। ਜ਼ਿਆਦਾ ਜ਼ਿਆਦਾ ਪ੍ਰੋਟੀਨ ਲਓ, ਬਹੁਤ ਜ਼ਿਆਦਾ ਪ੍ਰੋਟੀਨ ਲਓ, ਬਹੁਤ ਜ਼ਿਆਦਾ ਪ੍ਰੋਟੀਨ ਲਓ, ਤੁਹਾਡੀ ਕਿਡਨੀ ਦੀ ਮਾਂ ਚੋਦੋ ਹੈ, ਮਾਂ ਚੋਦੋ ਕਿਡਨੀ ਦੀ ਚੰਗੀ ਤਰ੍ਹਾਂ। ਪ੍ਰੋਟੀਨ ਲੈ ਲੈ ਕੇ ਲੈ ਲੈ ਕੇ ਭੈਣ ਚੋਦ ਛੱਡਿਓ ਨਾ ਸਾਲਾ। ਜਿੱਥੇ ਆਪਾਂ ਦਸ ਸਾਲ ਲੈਣਾ ਜੀਣਾ ਹੈਗਾ, ਉੱਥੇ ਆਪਾਂ ਦੋ ਸਾਲ 'ਚ ਕੰਮ ਮੁਕਾ ਦੇਣਾ ਹੈਗਾ। ਇੰਨਾ ਸਾਰਾ ਪ੍ਰੋਟੀਨ ਲੈਣਾ ਤੁਸੀਂ। ਉਹ ਚੂਤੀਏ, ਜਿਸ ਹਿਸਾਬ ਦੀ ਇਨਫੋਰਮੇਸ਼ਨ ਦੇ ਰਹੀ ਹੈ, ਪ੍ਰੋਟੀਨ ਲਓ। ਪ੍ਰੋਟੀਨ ਐਸਐਸ 'ਚ ਕਿਹੜਾ ਬੰਦਾ ਲੈਂਦਾ ਹੈ? ਜਿੰਨੇ ਰੈਗੂਲਰ ਹਾਰਡ ਐਕਸਰਸਾਈਜ਼ ਕਰਨੀ ਹੈ, weight ਚੱਕਣੀ ਹੈ, ਜਿੰਨੇ ਆਪਣੀ ਪ੍ਰੋਪਰ ਇੱਕ ਟ੍ਰੇਨਿੰਗ ਤੇ ਜਾਣਾ ਹੈਗਾ। ਇਹ ਜਿਹੜੀ ਫਾਲਸ ਇਨਫੋਰਮੇਸ਼ਨ ਹੈ ਨਾ ਦਿਓ। ਕੁਛ ਨਹੀਂ ਪਤਾ ਹੁੰਦਾ ਨਾ, GYM 'ਚ ਬੁੰਡ ਮਰਾ ਕੇ ਸਿੱਧਾ ਘਰ ਆ ਜਾਇਆ ਕਰੋ। ਸਾਲੇ।
ਤੇ ਆਪਣੀ ਡਾਈਟ ਦੇ ਵਿੱਚ ਪ੍ਰੋਟੀਨ ਜ਼ਰੂਰ ਐਡ ਕਰੋ, ਚਾਹੇ ਉਹ ਦਹੀਂ ਤੋਂ ਲਓ, ਚਾਹੇ ਉਹ ਐਗ ਤੋਂ ਲਓ, ਚਾਹੇ ਉਹ ਮਤਲਬ ਪਨੀਰ ਤੋਂ ਲਓ, ਚਾਹੇ ਸੋਇਆਬੀਨ ਦੀ ਹਨਾ ਵੜੀਆਂ ਜਿਹੜੀਆਂ ਹੁੰਦੀਆਂ ਨੇ ਉਹਦੇ ਤੋਂ ਲਓ, ਚਾਹੇ ਆਪਾਂ ਛੋਲੇ ਲੈ ਲਈਏ, ਦਾਲਾਂ ਲੈ ਲਈਏ, ਦਾਲਾਂ ਵਿੱਚ ਵੀ ਪ੍ਰੋਟੀਨ ਹੁੰਦਾ ਹਨਾ। ਤੇ ਤੁਸੀਂ ਕਿਸੇ ਵੀ ਤਰ੍ਹਾਂ ਆਪਣਾ ਪ੍ਰੋਟੀਨ ਆ ਜਿਹੜਾ ਹਨਾ ਪੂਰਾ ਕਰਨਾ।
ਹਾਂ, ਆਹ ਗੱਲ ਬਿਲਕੁਲ ਸਹੀ ਕਹੀ ਹੈ। ਜਿਹੜਾ ਤੂੰ ਡੱਬਾ ਫੜ ਕੇ ਕਹਿ ਰਹੀ ਹੈ, ਉਹ ਟੋਟਲੀ ਰੋਂਗ ਹੈ। ਡੱਬਾ ਨਾਟ ਰੈਕਮੈਂਡਡ। ਕੋਈ ਵੀ ਸਿੰਥੈਟਿਕ ਚੀਜ਼ ਬਾਡੀ ਲਈ ਹਾਨੀਕਾਰਕ ਰਹੇਗੀ ਹਮੇਸ਼ਾ। ਤੇ ਜਿਹੜੀ ਇਹ ਕਹਿ ਰਹੀ ਹੈ, ਹਾਂ ਡਾਈਟ ਲਈ ਪ੍ਰੋਟੀਨ ਐਡ ਕਰੋ, good, very good, very nice, ਹਾਂ ਬਿਲਕੁਲ ਲਓ। ਲੇਕਿਨ ਜਦ ਤੁਸੀਂ ਵੱਧਦੀ ਉਮਰ 'ਚ ਹੈਗੇ ਹੋ ਨਾ, ਤਾਂ ਇਸ ਚੀਜ਼ ਦਾ ਖਾਸ ਧਿਆਨ ਰੱਖੋ, ਛੇ ਮਹੀਨੇ ਬਾਅਦ ਤੁਹਾਡਾ ਬਲੱਡ ਟੈਸਟ ਜ਼ਰੂਰੀ ਹੈ ਤਾਂ ਕਿ ਤੁਹਾਡੀ ਬਾਡੀ 'ਚ ਕ੍ਰੈਟਲਾਈਨ ਪੋਟਾਸ਼ੀਅਮ ਵੱਧ ਨਾ ਜਾਵੇ, ਜਿਹਦੇ ਕਰਕੇ ਤੁਹਾਡੀ ਕਿਡਨੀਆਂ ਦੀ ਮੱਚ ਉੱਡ ਜਾਵੇ। ਸੋ ਉਸ ਕਰਕੇ ਪ੍ਰੋਟੀਨ ਦੀ ਜਿਹੜੀ ਕੁਆਂਟੀਟੀ ਆ ਉਹ ਲਿਮਿਟਡ ਕਰ ਦਿੱਤੀ ਜਾਂਦੀ ਹੈ। ਇਸ ਚੀਜ਼ ਦਾ ਵੀ ਧਿਆਨ ਰੱਖੋ। ਫਿਰ ਮੈਂ ਮੈਂ ਹੁਣ ਦੱਸੋ ਮੈਂ ਕੀ ਕਰਾਂ? ਮੈਂ ਹੁਣ ਇਹਨੂੰ ਗਾਲਾਂ ਨਾ ਕੱਢਾਂ ਹੈਲਥ ਦੇ ਰਿਗਾਰਡਿੰਗ? ਮੈਂ ਐਡੀ ਕੌਨਸ਼ੀਅਸ ਹੈਗੀ ਆ ਤੇ ਮੈਂ ਇਹਦੀ ਤਾਂ ਮਾਂ ਚੋਦ ਵਾਂ, ਮੈਂ ਤਾਂ ਕੁਛ ਵੀ ਨਹੀਂ ਕਰ ਰਹੀ, ਇੱਕ ਪਰਸੈਂਟ ਵੀ ਨਹੀਂ ਕਰ ਰਹੀ ਸਾਲੇ।
ਮੈਂ ਤੁਹਾਨੂੰ ਹੋਰ ਦਿਖਾਉਣਾ ਚਾਹੁੰਦੀ ਸੀਗੀ। ਤੇ ਇੱਕ ਮੈਂ ਲੈਂਦੀ ਹਾਂ ਮਲਟੀ ਵਿਟਾਮਿਨ, ਬਾਇਓਟਿਨ ਦੇ ਮਲਟੀ ਵਿਟਾਮਿਨ। ਇਹਦੇ ਵਿੱਚ ਸਿਰਫ ਮੇਰੀਆਂ ਦੋ ਟੈਬਲੇਟਸ ਰਹਿ ਗਈਆਂ ਨੇ ਤੇ ਬਾਕੀ ਮੈਂ ਖਾ ਚੁੱਕੀ ਹਾਂ। ਇਹਦੇ ਵਿੱਚ ਆਪਾਂ ਨੂੰ ਮਿਲਦੀਆਂ ਨੇ ਚਾਰ।
ਤੁਸੀਂ ਨਾ ਇਹ ਇਹ ਟੈਬਲੇਟ ਵੀ ਲੈ ਸਕਦੇ ਹੋ, ਬਾਇਓਟਿਨ ਮਲਟੀਵਿਟਾਮਿਨ, ਬਾਇਓਟਿਨ ਦੇ ਮਲਟੀਵਿਟਾਮਿਨ ਲੈ ਸਕਦੇ ਹੋ ਤੁਸੀਂ। ਇਹ ਟੈਬਲੇਟ ਲੈ ਸਕਦੇ ਹੋ, ਤੁਹਾਡੇ ਹੇਅਰਸ ਹੋ ਜਾਣਗੇ ਸਮੂਥ ਹੋ ਜਾਣਗੇ, ਤੁਹਾਡੇ ਨੇਲਸ ਹੋ ਜਾਣਗੇ, ਖੁਰਕਾਨ 'ਚ ਆਸਾਨੀ ਰਹੂਗੀ, ਬੁੰਡ 'ਚ, ਕੰਨਾਂ 'ਚ ਮੈਲ ਕੱਢਣ 'ਚ ਆਸਾਨੀ ਰਹੂਗੀ। ਨੇਲਸ ਮਜ਼ਬੂਤ ਕਰੋ, ਹਾਂ, ਵਾਲ ਵੀ ਸੋਹਣੇ ਕਰੋ, ਥੱਲੇ ਝੂਆਂ ਵੀ ਸੋਹਣੀਆਂ ਹੋਣੀ ਚਾਹੀਦੀਆਂ ਤੁਹਾਡੀਆਂ, ਬਹੁਤ ਮਜ਼ਬੂਤ ਹੋਣਗੀਆਂ। ਤੇ ਪਹਿਲੇ ਕੀ ਚੀਜ਼ ਭੈਣ ਜੀ, ਤੁਹਾਨੂੰ ਜੇ ਬਾਇਓਟਿਨ ਨਹੀਂ ਪਤਾ, ਬਾਇਓਟਿਨ ਇੱਕ ਮੇਨ ਪਾਰਟ ਹੈਗਾ ਜਿਹੜਾ ਤੁਹਾਡੀ ਬਾਡੀ 'ਚ ਬਹੁਤ ਜ਼ਰੂਰੀ ਹੈ, ਵਾਲਾਂ ਲਈ, ਨਖੂਨਾਂ ਲਈ, ਸਕਿਨ ਦੇ ਲਈ ਬਹੁਤ ਜ਼ਰੂਰੀ ਹੈ। ਤੂੰ ਮੈਂ ਨਾ ਇਸੇ ਤਰ੍ਹਾਂ ਦੀ ਬੇਵਕੂਫ ਔਰਤਾਂ ਦੇ ਬਹੁਤ ਖਿਲਾਫ ਹੈ, ਐਸੇ ਲੋਕਾਂ ਦੇ ਬਹੁਤ ਖਿਲਾਫ ਹੈ, ਮੁੰਡੇ, ਜਨਾਨੀ, ਖੁਸਰਾ, ਜੋ ਵੀ ਹੋਣ, ਔਰਤਾਂ ਵਗੈਰਾ ਸਾਰੇ ਲੱਪਾ, ਜਿਹੜੇ ਲੋਕੀ ਗੋਲੀਆਂ ਨੂੰ ਰეკਮੈਂਡ ਕਰਦੇ, ਜਿਹੜੇ ਲੋਕੀ ਸਿੰਥੈਟਿਕ ਫੂਡ ਨੂੰ ਰეკਮੈਂਡ ਕਰਦੇ। ਹੁਣ ਮੈਂ ਇਹਨੂੰ ਕਿਉਂ ਚੱਕਿਆ, ਇਹਨੂੰ ਕਿਉਂ ਟਾਰਗੇਟ ਕੀਤਾ ਆਪਣੀ ਵੀਡੀਓ ਦੇ ਵਿੱਚ? ਇਸੇ ਕਰਕੇ ਕਿਉਂਕਿ ਇਹ ਸਿੱਧੇ ਤੌਰ ਤੇ ਤੁਹਾਨੂੰ ਸਿੰਥੈਟਿਕ ਫੂਡ ਦੇ ਵੱਲ ਰეკਮੈਂਡ ਕਰ ਰਹੀ ਹੈ ਕਿ ਸਪਲੀਮੈਂਟ ਲਓ, ਡੱਬਾ ਲਓ, ਡੱਬਾ ਡੱਬਾ ਲਓ, ਸਿੰਥੈਟਿਕ ਫੂਡ ਲਓ, ਹੈ ਇਹ ਦਿਖਾਉਂਦੀ ਪਈ ਹੈ, ਇਹ ਐਕਸਪ੍ਰੈਸ ਕਰ ਰਹੀ ਹੈ। ਦੂਸਰੇ ਪਾਸੇ ਕਹਿੰਦੀ ਗੋਲੀਆਂ ਖਾਓ ਜੀ, ਗੋਲੀਆਂ। ਤੁਸੀਂ ਇਹ ਗੋਲੀਆਂ ਪੱਤਾ ਲੈਣਾ ਹੈਗਾ ਹਰਾਮ ਦੇ, ਤੁਹਾਡੇ ਕੋਲ ਫਰੂਟ ਨਹੀਂ ਖਾਦੇ ਜਾਂਦੇ, ਤੁਸੀਂ ਪਾਲਕ ਕਿਉਂ ਨਹੀਂ ਲੈ ਰਹੇ? ਤੁਸੀਂ ਬਾਇਓਟਿਨ ਲੈਣੀ ਕਿਉਂ ਨਹੀਂ ਲੈ ਰਹੇ ਹੈਗੇ?
ਸੀਡ।
ਨਟਸ 'ਚ ਆ ਗਏ, ਵਾਲਨਟ ਆ ਗਏ, ਅਖਰੋਟ ਆ ਗਏ, ਤੁਸੀਂ ਇਹ ਚੀਜ਼ਾਂ ਦਵਾਈਆਂ 'ਚ ਫੂਕਣੀਆਂ ਹੈਗੀਆਂ ਹਰਾਮ ਦੇ। ਤੁਸੀਂ ਕਿਉਂ ਨਹੀਂ ਸਹੀ ਡਾਈਟ ਲੈ ਰਹੇ? ਇਹ ਤਾਂ ਚਲੋ ਤੀਹ ਪਲੱਸ ਹੋ ਗਈ ਹੈ, ਇਹਦਾ ਬੱਚਾ ਹੋ ਗਿਆ, ਠੀਕ ਹੈ, ਸੌਖਾ ਨਾਲ ਸੋਹਣਾ ਬੱਚਾ ਜਵਾਕ ਹੈ, ਜਿਉਂਦਾ ਵਸਦਾ ਰਵੇ। ਪਰ ਜਿਹੜੀ ਯੰਗ ਜਨਰੇਸ਼ਨ ਹੈ, ਨਿੱਬਾ ਨਿੱਬੀ ਕਹਿੰਦੇ ਆ, ਚਿੜਾ ਚਿੜੀ ਕਹਿ ਦਿੰਦੇ ਆ, ਜੋ ਵੀ ਉਹਨੂੰ ਲੋੜਾ ਲਸਣ ਕਹਿ ਦਿੰਦੇ ਆ, ਜੈਨ ਜ਼ੀ ਜਨਰੇਸ਼ਨ ਹੈਗੀ ਹੈ, ਜਿਹੜੇ ਜਿਨ੍ਹਾਂ ਦੇ ਛੋਟੇ ਜਵਾਕ ਵੀ ਹੈ, ਤੁਸੀਂ ਉਹਨਾਂ ਨੂੰ ਡਾਈਟ ਪ੍ਰੋਪਰ ਦਿਓ, ਬੈਲੈਂਸ ਡਾਈਟ ਦਿਓ। ਕਿਤੇ ਨਹੀਂ ਤੁਹਾਡਾ ਕਿਸੇ ਦਾ ਕੁਝ ਵਿਗੜਦਾ, ਕਿਸੇ ਦਾ ਜਵਾਕ ਦਾ ਸੁੱਖ ਨਾਲ ਸੌ ਸਾਲ ਕੱਟ ਕੇ ਜਾਣਗੇ ਸਾਰਿਆਂ ਦੇ ਜਵਾਕ। ਤੁਸੀਂ ਬੈਲੈਂਸ ਡਾਈਟ ਦਿਓ ਔਰ ਇਨ ਛੋਟੀ ਛੋਟੀ ਚੀਜ਼ਾਂ ਦਾ ਧਿਆਨ ਰੱਖੋ ਟਾਈਮ ਟੂ ਟਾਈਮ। ਕਿਸੇ ਬਲੌਗਰ ਨੇ ਕਹਿਤਾ ਜੀ ਮੈਂ ਇਹ ਵਰਤਦੀ ਹਾਂ, ਚਲੋ ਮਾਰ ਲਓ ਬੌਂਡ ਹੈ। ਕਿਸੇ ਨੇ ਕਹਿਤਾ ਇਹ ਗੋਲੀਆਂ ਵਰਤਦੀ ਹਾਂ, ਚਲੋ ਮਾਰ ਲਓ ਬੌਂਡ। ਐਟਲੀਸਟ ਤੁਹਾਨੂੰ ਜਾਣਕਾਰੀ ਤਾਂ ਹੋਵੇ ਕਿਹੜੀ ਚੀਜ਼ ਵਰਤਣੀ, ਕਿਹੜੀ ਨਹੀਂ ਵਰਤਣੀ, ਤੁਹਾਡਾ ਤੁਹਾਡੀ ਏਜ ਕੀ ਹੈ, ਤੁਹਾਡੀ ਬਾਡੀ ਆਬਜ਼ਰਵ ਕਰ ਸਕਦੀ ਹੈ। ਚਾਲੀ ਪਲੱਸ ਤੁਸੀਂ ਹੋ ਗਏ ਹੋ ਜਾਂ ਤੀਹ ਚਾਲੀ ਪਲੱਸ ਜਾਂ ਪੈਂਤੀ ਅਬਵ ਹੋ ਗਏ ਹੋ, ਤਾਂ ਤੁਸੀਂ ਕਮ ਬਹੁਤ ਜ਼ਿਆਦਾ ਬਾਇਓਟਿਨ ਲੈ ਰਹੇ ਹੋ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਪ੍ਰੋਟੀਨ ਲੈ ਰਹੇ ਹੋ, ਲੇਕਿਨ ਜਿਹੜੀ ਤੁਹਾਡੀ ਬਾਡੀ ਦੀ ਐਨਰਜੀ ਰਿਲੀਜ਼ ਨਹੀਂ ਹੋ ਰਹੀ ਹੈ, ਕਿੱਥੋਂ ਟੌਕਸਿਨ ਬਾਹਰ ਨਿਕਲਣਗੇ ਯਾਰ? ਬਹੁਤ ਲੰਬਾ ਪ੍ਰੋਸੈਸ ਹੈ। ਮੈਂ ਤਾਂ ਭੈਣ ਚੋ ਅਲੱਗ ਚੈਨਲ ਬਣਾਉਣ ਦਾ ਸੋਚ ਰਹੀ ਹਾਂ ਹੈਲਥ ਦੇ ਰਿਲੇਟਡ, ਮੈਨੂੰ ਜ਼ਰੂਰ ਦੱਸਿਓ ਇਹਦੇ ਰਿਲੇਟਡ ਮੈਨੂੰ ਬਣਾਉਣਾ ਚਾਹੀਏ ਕਿ ਨਹੀਂ ਬਣਾਉਣਾ ਚਾਹੀਏ। ਤੇ ਰਹੀ ਗੱਲ, ਬਚੋ ਐਸੇ ਕੂਸਿਆਂ।
ਚਾਰ ਚਾਰ ਦਸ ਦਸ ਦਿਨ ਦੀ ਟੈਬਲੇਟ ਆਉਂਦੀ ਹੈ ਇਹ। ਅਗਰ ਤੁਸੀਂ ਚਾਹੁੰਦੇ ਹੋ ਤੁਹਾਡੇ ਹੇਅਰ ਅੱਛੇ ਹੋ ਜਾਣ, ਤੁਹਾਡੀ ਸਕਿਨ ਅੱਛੀ ਹੋ ਜਾਵੇ, ਤੁਹਾਡੇ ਨੇਲਸ ਅੱਛੇ ਹੋ ਜਾਣ, ਹਨਾ, ਤੇ ਆਪਣੀ ਜਿਹੜੀ ਹੱਡੀਆਂ ਨੇ ਉਹ ਵੀ ਮਜ਼ਬੂਤ ਹੋ ਜਾਣ, ਤਾਂ ਤੁਸੀਂ ਆਹ ਵਾਲੇ ਮਲਟੀਵਿਟਾਮਿਨ ਵੀ ਲੈ ਸਕਦੇ ਹੋ। ਬਾਕੀ ਤੁਸੀਂ ਕਿਸੇ ਵੀ ਕੰਪਨੀ ਦੇ ਲੈ ਸਕਦੇ ਹੋ।
ਆਪਣੇ ਨਾ ਸਬਸਕ੍ਰਾਈਬਰਾਂ ਨੂੰ, ਬਲੌਗਰੋ, ਤੁਸੀਂ ਚੱਜ ਦੀ ਗੱਲ ਕਦੇ ਨਾ ਸਿਖਾਇਓ, ਕਦੇ ਨਾ ਕਿਹੋ, ਕਦੇ ਨਾ ਸਿਖਾਇਓ ਵੀ ਬਲੌਗਰੋ, ਤੁਸੀਂ ਕਦੀ ਤਾਂ ਕੁਝ ਚੱਜ ਦਾ ਬੋਲ ਲਓ, ਕਦੀ ਤਾਂ ਚੱਜ ਦੀ ਮੱਤ ਦੇ ਲਓ ਕਿਸੇ ਨੂੰ।
ਭੈਣ ਚੋਦ, ਇਹ ਵਾਲੇ ਪਾਰਲਰ ਤੇ ਜਾਓ, ਇਹ ਵਾਲਾ ਸੂਟ ਸਵਾਓ, ਇੱਥੇ ਜਾਓ, ਇਹ ਖਾਓ, ਫਲਾਨਾ ਕਰੋ, ਇਹ ਫੁੱਦੂ ਚੀਜ਼ਾਂ ਸਿਖਾਉਂਦੇ ਪਏ ਹੋ। ਚੱਜ ਦੀ ਕੋਈ ਗੱਲ ਤਾਂ ਕਰ ਲਓ ਭੈਣ ਦੇ ਲੋੜਿਓ। ਹੈਂ, ਹੱਦ ਹੈ। ਗੁੱਸਾ ਆਉਂਦਾ ਮੈਨੂੰ, ਬਹੁਤ ਗੁੱਸਾ ਆਉਂਦਾ। ਜਿਹੜੀਆਂ ਆ ਬਾਇਓਟਿਨ ਦੀ ਗੋਲੀਆਂ ਲੈ ਰਹੀ ਆ, ਠੀਕ ਹੈ, ਕਈਆਂ ਨੂੰ ਬਹੁਤ ਜ਼ਿਆਦਾ ਸਸਤੇ ਹੇਅਰ ਫਾਲ ਹੁੰਦਾ, ਸਕਿਨ ਦੀ ਦਿੱਕਤ ਆਉਂਦੀ ਹੈ, ਸਪਲੀਮੈਂਟ ਲਓ, ਲੇਕਿਨ ਡੇਲੀ ਕਦੇ ਨਾ ਲਓ। ਆ ਨਾ ਤਾਂ ਤੁਹਾਨੂੰ ਕੋਈ ਡਾਕਟਰ ਦੱਸਣ ਵਾਲਾ, ਨਾ ਤਾਂ ਤੁਹਾਨੂੰ ਕੋਈ ਕੈਮਿਸਟ ਵਾਲਾ ਦੱਸਣ ਵਾਲਾ। ਉਹਨਾਂ ਨੇ ਆਪਣੀ ਚਲਾਣੀ ਹੈ ਦੁਕਾਨ। ਤੁਸੀਂ ਕਿਸੇ ਵੀ ਤਰ੍ਹਾਂ ਦੀ ਮੈਨ ਮੇਡ ਸਿੰਥੈਟਿਕ ਇੰਗਲਿਸ਼ ਦਵਾਈਆਂ ਜਿਹੜੀਆਂ ਹੁੰਦੀਆਂ ਨਾ, ਇਨ ਚੀਜ਼ਾਂ ਨੂੰ ਥੋੜਾ ਅਵੋਇਡ ਹੀ ਕਰੋ। ਤੁਹਾਨੂੰ ਹਜੇ ਕੁਛ ਨਹੀਂ ਪਤਾ ਮੈਡੀਕਲ ਇੰਡਸਟਰੀ 'ਚ ਚੱਲਦਾ ਕੀ ਪਿਆ ਹੈ। ਬਹੁਤ ਕੁਛ ਲੰਬਾ ਚੱਲ ਰਿਹਾ ਤੁਹਾਡੀ ਜ਼ਿੰਦਗੀਆਂ ਨਾਲ। ਸਿੱਧੇ ਤੌਰ ਤੇ ਸਾਹਮਣੇ ਬਹਿ ਕੇ ਲੋਕੀ ਖੇਲਦੇ ਪਏ ਨੇ ਡਾਕਟਰ ਬਹਿ ਕੇ। ਤੁਹਾਨੂੰ ਕੁਛ ਨਹੀਂ ਪਤਾ ਲੱਗਣਾ। ਕਰੋਨਾ 'ਚ ਕੀ ਹੋਇਆ ਦੇਖ ਲਿਆ ਨਾ, ਚੰਗੀ ਬੁੰਡ ਮਰਾਈ ਨਾ ਤੁਸੀਂ। ਜੇ ਕੋਈ ਲੈ ਵੀ ਰਿਹਾ ਨਾ ਬਾਇਓਟਿਨ, ਇੱਕ ਦਿਨ ਛੱਡ ਕੇ ਲੈ ਲਓ। ਬਹੁਤ ਜ਼ਿਆਦਾ ਐਕਸੈਸ 'ਚ ਤੁਹਾਡੇ ਹੇਅਰ ਫਾਲ ਹੋ ਰਹੇ ਆ, ਦੋ ਮਹੀਨੇ ਲਓ, ਛੱਡ ਦਿਓ ਪੰਦਰਾਂ ਦਿਨ, ਫਿਰ ਇੱਕ ਇੱਕ ਦਿਨ ਛੱਡ ਕੇ ਇੱਦਾਂ ਲਓ। ਤੁਸੀਂ ਆਪਣੀ ਕਿਡਨੀਆਂ ਦੇ ਮਾਂ ਨਾ ਚਦਵਾ ਲਿਓ, ਲੀਵਰ ਨਾ ਖਰਾਬ ਕਰਾ ਲਿਓ। ਆ ਸਾਰ ਇਹਨੇ ਕੂਸਿਆਂ ਦੇ ਮਗਰ ਲੱਗ ਕੇ। ਕੂਸਿਆਂ ਤੋਂ ਯਾਦ ਆਇਆ, ਇੱਕ ਆ ਦੂਸਰੀ ਕੂਸੀ ਦੇ ਉੱਤੇ ਗੱਲ ਕਰਦੇ ਆ।
दो, ड्रग दो, ड्रग दो, ड्रग दो, ड्रग दो, मुझे ड्रग दो, मुझे ड्रग्स दो, मुझे ड्रग दो, मेरे लिए गांजा लाओ, चरस लाओ, एमडीएमए लाओ, एक्सटसी लाओ।
ਵੈਸੇ ਕੋਈ ਇਰਾਦਾ ਨਹੀਂ ਸੀ, ਇਹਨੇ ਆਪ ਕਿਹਾ, ਦੀਦੀ ਦੀਦੀ ਮੇਰੀ ਮਾਰੋ, ਤੁਸੀਂ ਬਹੁਤ ਸੋਹਣੀ ਮੇਰੀ ਮਾਰੀ ਸੀਗੀ, ਇੱਕ ਵਾਰੀ ਫੇਰ ਮੇਰੀ ਮਾਰੋ। ਆ ਗਈ ਕਮੈਂਟ ਦੇ ਵਿੱਚ, ਕੋਈ ਚੀਜ਼ ਸਦਕੇ ਕਰ, ਤੇਰੇ ਲਈ ਹੈ, ਮੋਸਟ welcome. ਤੇ ਇਹਨੇ ਕਮੈਂਟ ਕੀਤਾ, ਹਾਂਜੀ ਭੈਣ ਜੀ ਦਾ ਮੈਂ ਉਹ ਆਇਆ ਕਮੈਂਟ ਕਮੈਂਟ ਆ ਇੱਥੇ ਵੀ ਲਾ ਦਿੰਨੀ ਮੈਂ। ਤੇ ਕੀ ਕਹਿੰਦੀ ਪਈ ਆ, ਦੋ ਤਿੰਨ ਕਮੈਂਟ ਆਏ ਨੇ, ਦੋ ਤਾਂ ਪਹਿਲਾਂ ਡਿਲੀਟ ਕਰਤੇ ਜਿਹੜੇ ਮੈਂ ਪਿੰਨ ਕੀਤੇ ਸੀ। ਤੇ ਚਿੰਟੂ ਬੇਕਾਰ ਜਨਾਨੀ ਬਿਨਾਂ ਫਾਲਤੂ ਗਾਲੀ ਦੇ ਰਹੀ ਹੈ। ਮੈਂ ਤੇਰੇ ਕਮੈਂਟ ਪੜ੍ਹ ਲਾਂ, ਫੇਰ ਤੈਨੂੰ ਦੇਣੀ, ਇੰਨੇ ਦੇਰ ਤੂੰ ਵੈਸਲੀਨ ਲਾ ਕੇ ਰੱਖ ਚਿੱਤੜਾਂ 'ਤੇ, ਠੀਕ ਹੈ। बेकार औरत, अगर किसी बात का पता नहीं है तो कुत्ते जैसे भौंक मत, तुम हम लोगों को सीधी गाली दे रही हो, तेरा खर्चा। चल एक एक करके जवाब देनी है ना, मजा आऊगा एकदम। बेकार औरत, अगर किसी बात का पता नहीं है तो कुत्ते जैसे भौंक मत, ਠੀਕ ਹੈ। ਪਹਿਲੀ ਗੱਲ ਤਾਂ ਫੁੱਦੀ ਹੁੰਦੀ ਹੈ, ਰੰਡੀ ਮਾਂ ਦੀ ਬੱਚੀ ਏ, ਬੇਕਾਰ ਹੈਗੀ ਹੈ ਤੂੰ। ਕੁੱਤੇ ਦੀ ਤਰ੍ਹਾਂ ਅਵਾਰਾ ਨੰਗੀ ਹੋ ਕੇ ਆਪ ਦਾ ਸਰੀਰ ਜਿਸਮਾਨੀ ਧੰਦੇ ਕਰ ਰਹੀ ਹੈ ਦਿਖਾ ਦਿਖਾ ਕੇ। ਇਹ ਧੰਦਾ ਹੋ ਗਿਆ ਭੈਣ ਜੀ, ਇਹ ਆਪ ਜੋ ਤਿੱਖੇ ਤਿੱਖੇ ਕਰਕੇ ਆਪਣੀ ਨਿੱਪਲਾਂ ਦਿਖਾ ਰਹੀ ਹੈ ਨਾ, ਇਹ ਬੇਕਾਰ ਔਰਤ ਤੂੰ ਹੈ। ਇਹ ਤੂੰ ਆ ਤੇ ਤੇਰਾ ਆਦਮੀ ਆ, ਤੇਰੀ ਮਾਂ ਵਾ, ਤੇਰੀ ਭੈਣ ਵਾ, ਰੰਡੀ ਜਿਹੜੀ ਫੜੀ ਗਈ ਸੀ ਹੋਟਲ ਦੇ ਵਿੱਚ। ਯੈਸ, ਏਦਾਂ ਕੁੱਕੀ ਦਾ ਕਹਿਣਾ ਹੈ। ਕੁੱਕੀ ਨੇ ਕਿਹਾ ਸੀ ਹੋਟਲ 'ਚ ਫੜੀ ਗਈ ਸੀ, ਮੈਂ ਨਹੀਂ ਕਿਹਾ, ਮੈਂ ਉਹਦੀ ਗੱਲ ਰਿਪੀਟ ਕਰ ਰਹੀ ਹਾਂ, ਠੀਕ ਹੈ। ਅੱਗੇ ਪੜ੍ਹਦੇ ਹਾਂ। ਬੇਕਾਰ ਭੈਣ ਦੀ ਫੁੱਦੀ ਖਾਣੀ ਸਾਲੀਏ, ਤੈਨੂੰ ਪਤਾ ਕੀ ਹੈ ਮੇਰੀ ਕੀਮਤ? ਹੈਂ, ਮੈਂ ਮੇਰੀ ਫੈਮਿਲੀ ਲਈ ਕਿੰਨੀ ਇੰਪੋਰਟੈਂਟ ਹੈਗੀ ਹੈ। ਮੇਰੇ ਕੋਲ ਰੱਬ ਦਾ ਦਿੱਤਾ ਹੋਇਆ ਬਹੁਤ ਕੁਝ ਹੈਗਾ, ਬਸ ਇੱਕ ਲੋੜਾ ਨਹੀਂ ਹੈ ਤੁਹਾਡੇ ਲਈ, ਲੱਕੜ ਦਾ ਲੈ ਕੇ ਰੱਖਿਆ ਹੋਇਆ। ਆਹੋ, ਤੇ ਆਇਓ ਕੁੱਤੇ ਕੇ ਜੈਸੇ ਭੌਂਤ ਭੌਂਕ ਭੂਕ ਮਤ ਭੂਖ। ਭਲੇ ਭੈਣ ਜੀ, ਚਲੋ ਛੱਡ ਪਰਾਂ, ਕਿ ਜਿੱਦਾਂ ਮਰਜ਼ੀ ਲਿਖਿਆ, ਮੈਨੂੰ ਤਾਂ ਸਮਝ ਆ ਗਿਆ ਨਾ। ਭੌਂਕ ਮਤ, ਮੈਂ ਤਾਂ ਇਦਾਂ ਹੀ ਭੌਂਕਣਾ, ਮੈਂ ਤਾਂ ਐਸੇ ਮਾਰੂੰਗੀ ਤੇਰੀ ਗਾਂਡ। ਅੱਗੇ ਬੋਲ, ਇਹ ਕੀ ਲਿਖਿਆ? तुम हम लोगों को सीधी गाली दे रही हूँ। ਯੈਸ ਸਿਆ, ਤੇਰੀ ਮਾਂ ਦੀ ਫੁੱਦੀ। ਆਹੋ, ਅੱਗੇ ਬੋਲ। तेरा खर्चा देना है हम लोगों ने।
ਅਬ ਤੁਹਾਡੇ ਤਾਂ ਚਾਹੀਦਾ ਨਹੀਂ ਸਾਲੇ ਰੁਪਈਆ ਦੋ ਰੁਪਈਆ, ਬੋਣ ਚ ਲੈ ਲਓ ਸਿੱਕੇ ਰੁਪਈਏ ਦੋ ਰੁਪਈਏ ਦੇ। ਦਮ ਕਿੱਥੇ ਗਿਆ? लोगों को सीधी गाली दे रही है, तेरा खर्चा ठीक है, कितना दम, इतना कितना, अच्छा इतना लिखना होना ने लोड़ी ने, ਨਸ਼ਾ ਪੈਗ ਵੱਧ ਲੱਗ ਗਈ ਹੋਣੀ ਨਾ। ਤੇ इतना दम है तेरे में, अपना फेस दिखाकर roast कर, भूखी पैसे की तू। हाँ भूखी पैसे की ਫੁੱਦੀ ਹੋਣ ਦੀ ਏ, ਲੰਨ ਲੈਣੀ ਦੀ ਏ, ਭੁੱਖੀ ਤਾਂ ਤੂੰ ਆ। ਤੂੰ ਆ ਕੇ ਆਪਣਾ ਜਿਸਮ ਵੇਚ ਰਹੀ ਹੈ ਸੋਸ਼ਲ ਮੀਡੀਆ ਤੇ, ਹੈ ਪੈਸਾ ਫੇਸ ਨਹੀਂ ਦਿਖਾਣਾ। ਆ ਆ ਕੀ ਹੈ, ਆ ਕੀ ਹੈ, ਹੈਂ ਆ ਕੀ ਹੈ? ਆ ਮੇਰੇ ਹੱਥ ਹੈ ਆ ਜਿਹੜੇ ਤੁਹਾਡੀ ਗੁੰਡਾ ਜੇ ਜਾਂਦੇ ਆ। ਭੈਣ ਦੀ ਲੰਨ ਤੇਰੀ ਕੁੱਤੀ ਦੀ, siya khan ਵਣ ਚੜ ਕੇ ਤੇਰੀ ਭੈਣ ਚੋਦੀ ਆ। ਪੈਸੇ ਦੀ ਭੁੱਖੀ, ਤੇਰੀ ਔਕਾਤ ਹੈ ਸਾਲੀ। ਤੇਰੀ ਵਰਗੀਆਂ ਨਾ ਇੱਥੇ ਕੰਮ ਕਰਦੇ ਭਾਂਡੇ ਮਾਂਜ ਕੇ ਜਾਂਦੀਆਂ, ਤੇਰੀ ਵਰਗੀਆਂ ਨਾਲੀ ਸਾਫ਼ ਕਰਦੀਆਂ ਗਲੀ ਦੇ ਵਿੱਚ। ਤੇਰੀ ਆ ਔਕਾਤ ਹੈ। ਫਿਰ ਸੁਣੋਗੇ ਤੁਸੀਂ ਸਿੱਧਾ ਸਿੱਧਾ। ਤੇਰੀ ਵਰਗੀਆਂ ਨੂੰ ਮੈਂ ਛੇਤੀ ਕਿਤੇ ਆਪਣੇ ਘਰ ਦੇ ਦਰਾਂ ਦੇ ਮੂਹਰੇ ਨਾ ਖੜੀ ਕਰਾਂ, ਤੇਰੀ ਤਾਂ ਤੇਰੀ ਪਿੰਕੀ ਵਰਗੀਆਂ। ਸਾਲੀ ਦੋ ਕੌੜੀ ਦੇ ਤੇਰੀ ਜਿਹੜੇ ਤੂੰ ਕਿਹੜੇ ਖਸਮ ਕੋ ਬੈਠੀ ਹੈ? ਤੂੰ ਰੰਡੀ ਹੈ, ਤੂੰ ਕਿੰਨੇ ਖਸਮ ਕੋ ਬੈਠੀ ਹੈ? ਕਿੱਥੇ ਤੂੰ ਬੁੰਡ ਮਰਾ ਰਹੀ ਹੈ? ਹੈਂ, ਕਿਹੜੇ ਖਸਮ ਕੋ ਬੈਠੀ ਹੈ? ਦੱਸ ਜਰਾ। ਤੇਰਾ ਆ ਹਸਬੰਡ ਹੈ ਤੇਰਾ ਜਿਹੜਾ ਤੂੰ ਲਾਈਵ ਚ ਦਿਖਾਏ। ਹਾਏ ਭੈਣ ਚੋਦ, ਖਸਮ ਦੀ ਲੱਗੀ ਤੂੰ ਰੰਡੀ ਮਾਂ ਦੀ। ਅੱਗੇ ਬੜਾ हम्म, दिखा कर roast कर। अच्छा भूखी पैसों की, ठीक है। हाँ, तू कौन होती है हम लोगों को गाली, गंदी गाली देने वाली? ਚੱਲ ਤੈਨੂੰ ਚੰਗੀ ਗਾਲੀ ਦੇ ਦਾਂਗੀ, ਤੂੰ ਮੈਨੂੰ ਲਿਖ ਕੇ ਦੇ ਦੇ, ਮੈਂ ਗੰਦੀ ਗਾਲੀ ਨਹੀਂ ਦਊਂਗੀ। ਗੋਡ ਪ੍ਰੋਮਿਸ, ਗੋਡ ਪ੍ਰੋਮਿਸ। <laughs> ਅੱਗੇ ਕਿੱਥੇ ਲੱਗਿਆ ਹੈ? ਕਿੱਥੇ ਗਈ ਹੈ? अच्छा, हम लोगों को गलत बोलने वाली। अच्छा बदतमीज औरत, कॉमन सेंस है बोलने की? आ गई है बदतमीज औरत, कॉमन सेंस है बोलने की? कॉमन सेंस ही है भाई, इसको कॉमन सेंस ही बोलते हैं। तेरी चूतिया हरकत पे मेरा कॉमन सेंस है तुमको गाली देना? माँ की जूत तेरी बोलने की, बेकार औरत। आहा, कमेंट पढ़ लिया था सबने सबसे। आ गई है, कमेंट पढ़ लिया था सबसे, माफी मांगी है मैंने। अगर तेरे में दम है तो तू अपना फेस दिखा कर बात कर। ਤੂੰ ਮੇਰੀ ਗਾਂਡ ਦੇਖ ਸਾਲੀਏ, ਤੂੰ ਮੇਰੀ ਗਾਂਡ ਤੇ ਜੀਭਾਂ ਮਾਰ ਭੈਣ ਦੀ ਫੁੱਦੀ ਖਾਣੀ। ਆਹਾ, ਤੇ ਅੱਗੇ ਕੀ ਲਿਖਿਆ? फेस दिखा कर बात कर, फेस दिखा कर हम लोगों को गाली दे जाना। पह, पहचान पता नहीं कौन है तू कौन नहीं, इतना गंदा क्यों बोल रही है? हम लोगों को हम लोगों को भी बोलना आता है। बेकार औरत, तेरी माँ की चूत साली कुतिया, तू रंडी साली, तेरी माँ की चूत कुत्ती की बच्ची हराम दी है। ਚਲੋ ਪੰਜਾਬੀ ਚ ਆ ਜਾਓ, ਮੇਰੇ ਕੋਲ ਹਿੰਦੀ ਬੋਲਣੀ। ਤੂੰ ਕੀ ਸਾਲੀ ਮੂਤ ਪੀ ਕੇ ਬੈਠੀ ਹੁੰਦੀ ਹੈ? ਹੈਂ, ਤੂੰ ਕੀ ਕੀ ਗਾਣ ਮਰਾ ਰਹੀ ਹੁੰਦੀ ਹੈ? ਬੇਕਾਰ ਔਰਤ, ਬੇਕਾਰ ਤਾਂ ਤੂੰ ਹੈ। ਤੇਰੇ ਕੋ ਨਾ ਤਾਂ ਪਹਿਲੇ ਆਪਣੇ ਜਿੰਨੇ ਤੂੰ ਖਸਮ ਰੱਖੇ ਉਹ ਸਾਂਭੇ ਗਏ ਨਾ ਤੇਰੇ ਕੋ।
ਯਾਰ ਰੱਖਿਆ ਨਾ ਉਹ ਤੇਰਾ ਪੂਰੀ ਤਰ੍ਹਾਂ, ਨਾ ਤੇਰੀ ਭੈਣ ਰੰਡੀਏ ਕਿਸੇ ਪਾਸੇ ਦੀ। ਤੁਸੀਂ ਦੋਨੋਂ ਭੈਣਾਂ ਪਤਾ ਨਹੀਂ ਕਿੱਥੇ ਗੂੰ ਖਾਂਦੀਆਂ ਫਿਰਦੀਆਂ, ਅਵਾਰਾ ਕੁੱਤਿਆਂ ਦੀ ਤਰ੍ਹਾਂ ਤਾਂ ਤੁਸੀਂ ਫਿਰਦੀਆਂ ਪਈਆਂ, ਬੇਕਾਰ ਤਾਂ ਤੁਸੀਂ ਦੋਨੋਂ ਹੈਗੀਆਂ। ਤੇ ਨਾਲ ਗਾਹਾਂ ਉਹਨਾਂ ਦੇ ਜਵਾਕ ਨੂੰ ਤੁਸੀਂ ਕਰ ਦੇਣਾ ਸੱਤਿਆਨਾਸ਼ ਮਾਰ ਦੇਣਾ ਇਸ ਕੁੱਤੀ ਨੇ। ਜੇ ਇਹਦੀ ਭੈਣ ਦੇਖ ਰਹੀ ਹੈ ਨਾ ਵੀਡੀਓ, ਆਪਣੀ ਜਵਾਕ ਨੂੰ ਸੋਹਣੀ ਸਿੱਖਿਆ ਦੇ, ਇਸ ਕੁੱਤੀ ਦੇ ਨੇੜੇ ਨਾ ਲਾ। ਚੱਲ ਤੈਨੂੰ ਵੀ ਕੀ ਸਮਝਾਉਣਾ, ਤੂੰ ਤਾਂ ਆਪ ਕੁੱਤੀ ਆ। ਭੈਣ ਦੀ ਠੁੱਡੀ ਸਾਲੀ ਆ, ਵੱਡੇ ਆਏ ਸਾਲੇ ਬਕੋਲ ਲਟੋਲ ਸਾਲੀਏ, ਨਸ਼ਾ ਘੱਟ ਕਰਿਆ ਕਰ, ਠੀਕ ਹੈ? ਔਰ ਰਹੀ ਗੱਲ तेरे को पता है, तेरे को कुछ नहीं पता है, तो फिर तू क्यों गांड मराती थी? फिर तुम क्यों गांड गांड मराता था लाइव में आके? मेरे को देखने में तेरी गांड अच्छी लगी, मैंने मार ली। ਕਮਾਲ ਹੈ, ਤੈਨੂੰ ਕੀ ਮੈਂ ਮੈਨੂੰ ਦੱਸ ਹੈ ਕੁਸੀ ਹੈ, ਤੈਨੂੰ ਮੈਂ ਕੀ ਕਹਾਂ? ਤੈਨੂੰ ਤਾਂ ਮੈਂ ਹੀ ਕਹੂੰਗੀ ਨਾ, ਜੋ ਤੂੰ ਦਿਖਾਇਆ ਉਹ ਮੈਂ ਕਹਿ ਦਿੱਤਾ। ਤੇ ਫਿਰ ਤੁਹਾਨੂੰ ਸਾਰਿਆਂ ਨੂੰ, ਬਲੌਗਰੋ, ਕੰਜਰੋ, ਇਨਫਲੂਐਂਸਰੋ, ਤੁਹਾਨੂੰ ਸਾਰਿਆਂ ਨੂੰ ਜੇ ਐਡੀ ਦਿੱਕਤ ਹੈ ਤਾਂ ਕਿਉਂ ਬੁੰਡ ਮਰਾਨੇ ਹੋ? ਘਰ ਬਹਿ ਜਿਆ ਕਰੋ। ਹੁਣ ਨਾ ਸੀਆ ਟੱਪਦੀ ਪਈ ਹੈ ਕਮੈਂਟਾਂ 'ਚ, ਚੱਲ ਜੀ ਸਦਕੇ ਕਰ ਤੂੰ, ਕੋਈ ਚੱਕਰ ਨਹੀਂ, ਤੂੰ ਕਰਤਾ ਤੇਰਾ ਰਾਈਟ ਆ, ਤੂੰ ਚਾਰ ਕਰ, ਦਸ ਕਰ, ਪੰਜਾਹ ਕਰ, ਡੇਲੀ ਕਰ, ਕੋਈ ਚੱਕਰ ਨਹੀਂ, ਜਿੱਦਾਂ ਤੇਰਾ ਮਨ ਆਉਂਦਾ ਤੂੰ ਲਿਖ। ਪਰ ਮੇਰਾ ਮਨ ਕੀਤਾ ਕਿ ਮੈਂ ਤੈਨੂੰ ਇਸ ਤਰ੍ਹਾਂ ਜਵਾਬ ਦੇਵਾਂ। ਤੂੰ ਜਿਹੜਾ ਪਹਿਲਾ ਕਮੈਂਟ ਕੀਤਾ ਸੀ ਉਹ ਡਿਲੀਟ ਕਰਤਾ, ਜਿੱਤੇ ਮੈਂ ਰਿਪਲਾਈ ਕੀਤਾ ਸੀਗਾ ਹੈ ਕਿ ਇੰਸਟਾਗ੍ਰਾਮ ਤੇ ਗੱਲ ਕਰ ਲਾਂ, ਜਿਹੜੀ ਤੂੰ ਆਪਣੀ ਗੱਲ ਰੱਖ ਲੈ ਜਿਹੜੀ ਰੱਖਣੀ ਹੈ। ਪਰ ਨਹੀਂ ਨਹੀਂ ਨਹੀਂ, ਨਹੀਂ ਫਿਰ ਮੈਂ ਆਪਾਂ ਮੈਂ ਕਿਹਾ ਚੱਲ ਭਈਆ ਇਹਨੂੰ ਵੀ ਸ਼ਗਨ ਪਾ ਲੈਂਦੇ ਹਾਂ ਤਰੀਕੇ ਨਾਲ। ਸਾਲੀ ਅੱਗੇ ਨਾ ਕੋਈ ਨਾ ਪਿੱਛੇ ਤੇਰਾ, ਨਾ ਘਰ ਬਾਰ, ਨਾ ਤੇਰੀ ਮਾਂ, ਨਾ ਤੇਰਾ ਪਿਓ, ਨਾ ਤੇਰਾ ਕੋਈ ਖਸਮ। ਤੇ ਰਹੀ ਗੱਲ ਆ ਭਈਆ ਰਾਣੀਆਂ ਦੀ ਮਾਂ ਦੀ ਲੜ ਭੈਣ ਚੋਦੋ ਕੁੱਤਿਓ, ਤੁਸੀਂ ਗੰਦ ਪਾਇਆ ਇੱਥੇ ਸਾਲਿਓ। ਸਾਫ ਸਫਾਈ ਤੁਸੀਂ ਕੰਜਰੋ ਰਹਿ ਨਹੀਂ ਦਿੰਦੇ, ਜਿੱਥੇ ਦੇਖਦੇ ਹੋ ਉੱਥੇ ਹੀ ਹੱਗ ਦਿੰਦੇ ਹੋ, ਥੁੱਕ ਦਿੰਦੇ ਹੋ, ਹਰਾਮ ਦਿਓ ਹੈ। ਭੈਣ ਚੋਦ ਗੰਦ ਵੱਖਰਾ ਪਾਇਆ ਜਗ੍ਹਾ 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 ਮਾਂ ਦੇ ਲੋੜਿਆਂ ਨੇ। ਉਹ ਹੁਸ਼ਿਆਰਪੁਰ ਵਾਲਾ ਕਾਂਡ ਦੇਖਣ ਤੋਂ ਬਾਅਦ ਤਾਂ ਮੈਂ ਸਿੱਧੇ ਤੌਰ ਤੇ ਸਖਤ ਖਿਲਾਫ ਹੈਗੀ ਭਈਆਂ ਦੇ। ਤੁਸੀਂ ਭਈਓ ਕੰਮ ਕਰਨਾ ਕਰੋ ਤੇ ਆਪਣਾ ਪਿੰਡਾਂ ਨੂੰ ਭੱਗ ਦਿਆ ਕਰੋ, ਕਮਾਈ ਕਰੋ ਤੇ ਜਾਓ, ਇੱਥੇ ਆਪਣੀ ਗਾਂਡ ਟਕਾ ਕੇ ਨਾ ਬੈਠਿਆ ਕਰੋ। ਭੈਣ ਚੋ ਸਾਲੇ ਦੋ ਕੌੜੀ ਦੇ ਭਈਏ ਸਾਲੇ ਮਾਦਰ ਚੋਦ। ਆ ਹੁਸ਼ਿਆਰਪੁਰ ਵਾਲਾ ਸੀਨ ਦੇਖਣ ਤੋਂ ਬਾਅਦ ਮੈਂ ਕਦੀ ਨਹੀਂ ਇੰਨਾ ਖੁੱਲ ਕੇ ਭਈਆਂ ਦੇ ਉੱਤੇ ਬੋਲੀ, ਲੇਕਿਨ ਮੈਂ ਬੋਲੂੰਗੀ ਹੁਣ। ਤੁਸੀਂ ਜਦ ਸਾਡੇ ਜਵਾਕਾਂ ਦਾ ਆਹ ਹਸ਼ਰ ਕਰੋਗੇ, ਸਾਡੀ ਧੀਆਂ ਤੇ ਨਜ਼ਰ ਰੱਖੋਗੇ, ਸਾਡੀ ਧੀਆਂ ਭਜਾ ਕੇ ਲੈ ਕੇ ਜਾਓਗੇ, ਸਾਡੇ ਮੁੰਡਿਆਂ ਤੇ ਨਜ਼ਰਾਂ ਰੱਖੋਗੇ, ਹਰਾਮ ਦਿਓ ਕੁੱਤਿਓ, ਤਾਂ ਤੁਹਾਨੂੰ ਬਖਸ਼ ਦਿੱਤਾ ਜਾਏਗਾ? ਮਾਰਾ ਭੈਣ ਚੋਦ ਜਿੱਥੇ ਭਈਆ, ਮੈਨੂੰ ਕੋਈ ਲੋੜ ਨਹੀਂ ਭਈਆ ਭੂਈਆ ਲਾਉਣ ਦੀ। ਵਾਹ ਚੋ ਸਾਲੇ ਗੰਦ ਪਾਇਆ ਸਾਲਾ, ਜਿੱਥੇ ਜਿਸ ਧਰਤੀ ਦਾ ਖਾਂਦੇ ਆ ਉਸੇ ਧਰਤੀ ਦਾ ਹਰਾਮ ਕਰਦੇ। ਕਰੋਨਾ ਜੇ ਤੁਸੀਂ ਭੈਣ ਦੇ ਲੋੜੇ ਭੱਜ ਗਏ, ਪਿੱਛੇ ਜਦ ਭਾਰਤ ਪਾਕ ਦੀ ਲੜਾਈ ਜੰਗ ਲੱਗੀ ਉਦੋਂ ਤੁਸੀਂ ਤਾਂ ਭੱਜ ਗਏ ਕਿ ਚਲੋ ਪਿੰਡ ਨੂੰ ਭੱਜੋ, ਪਿੰਡ ਨੂੰ ਭੱਜੋ। ਹੁਣ ਜਦ ਹੜ੍ਹਾਂ ਦਾ ਟਾਈਮ ਆਇਆ ਸੀ ਉਦੋਂ ਵੀ ਤੁਸੀਂ ਸਾਰੇ ਭੱਜਣ ਨੂੰ ਕਰਦੇ ਸੀਗੇ। ਜਦ ਜਦ ਆ ਪੰਜਾਬ ਦੇ ਵਿੱਚ ਕੁਛ ਨਾ ਕੁਛ ਹਲਚਲ ਹੋਈ ਹੈ, ਕਿਸਾਨੀ ਅੰਦੋਲਨ ਕਹਿ ਲਓ, ਕਰੋਨਾ ਕਹਿ ਲਓ, ਇਹ ਕੀ ਕਹਿੰਦੇ ਆ, ਇੰਡੀਆ ਪਾਕਿਸਤਾਨ ਦੀ ਵਾਰ ਕਹਿ ਲਓ, ਹਮੇਸ਼ਾ ਆ ਬੋਰੀਆ ਬਿਸਤਰਾ ਲੈ ਕੇ ਆਪਣੇ ਪਿੰਡ ਨੂੰ ਭੱਜਦੇ ਆ। ਤੇ ਫਿਰ ਇੱਥੇ ਬੁੰਡ ਮਰਾਣ ਆਉਂਦੇ ਆ, ਫਿਰ ਕਦੇ ਚੌੜਾ ਹੁੰਦੇ ਫਿਰਦੇ ਹੋ। ਜਦ ਤੁਸੀਂ ਸਾਡੇ ਪੰਜਾਬ ਦਾ ਹੋਣਾ ਹੀ ਨਹੀਂ ਤਾਂ ਫਿਰ ਜੁੱਤੀਆਂ ਹੀ ਖਾਓ ਸਾਲਿਓ। ਔਰ ਸੀਆ ਤੇਰੀ ਮਾਂ ਦੀ ਫੂਤਰੀ, ਤੇਰੀ ਮਾਂ ਕੀ ਚੂਤ ਸਾਲੀ, ਗਾਲੀ ਨਿਕਾਲੀ। ਹਾਂ ਮੈਂ ਨਿਕਾਲੂੰਗੀ ਤੇਰੇ ਕੋ ਗਾਲੀ, ਸਪੈਸ਼ਲੀ ਤੇਰੇ ਕੋ ਨਿਕਾਲੂੰਗੀ ਗਾਲੀ, ਤੇਰੀ ਮਾਂ ਕੀ ਆਂਖ ਸਾਲੀ ਕੁੱਤੀਆ।